ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਤੇ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਿਹੜਾ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ, ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਘੁੱਲੇ ਬਾਈ ਦੇ ਕੋਲ ਆਏ ਆ ਦੋਸਤੋ। ਪਸ਼ੂ ਵਪਾਰ ਦਾ ਵੀਰ ਦਾ ਕੰਮ ਆ। ਸੋ ਬਹੁਤ ਫੋਨ ਕਾਲ ਆਈਆਂ ਸੀ ਕਾਫੀ ਲੰਬੇ ਸਮੇਂ ਤੋਂ, ਜਿਹੜੀ ਵੀਰ ਘੁੱਲੇ ਦੇ ਵੀਡੀਓ ਜਿਹੜੀ ਮਿਸ ਹੁੰਦੀ ਰਹੀ ਆ ਤੇ ਵੀਰ ਨੇ ਬਹੁਤ ਜ਼ਿਆਦਾ ਫੋਨ ਕੀਤੇ ਸੀ। ਮਾਲ ਜਿਹੜੇ ਬਹੁਤ ਜ਼ਿਆਦਾ ਵਿਕਰੀ ਦੇ ਲਈ ਆਉਂਦੇ ਵੀ ਰਹੇ ਆ ਤੇ ਵਿਕਦੇ ਵੀ ਰਹੇ ਆ। ਪਸ਼ੂ ਚੰਗੇ ਚੰਗੇ ਆਏ ਨੇ। ਸੋ ਮਾਲ ਜਿਹੜਾ ਦੋਸਤੋ ਲੋਕਲ ਹੀ ਜਿਹੜੇ ਵੀਰ ਭਰਾਵਾਂ ਨੇ ਕਾਫੀ ਜ਼ਿਆਦਾ ਪਰਚੇਜ ਕੀਤੇ ਸੀਗੇ, ਬਾਏ ਕੀਤੇ ਸੀਗੇ ਪਸ਼ੂ ਵੀਰ ਹੋਣਾ ਦੇ ਕੋਲੋਂ। ਪਿੰਡ ਵੱਡਾ ਐਮਾ ਹੈਗਾ ਦੋਸਤੋ, ਤਹਿਸੀਲ ਝਬਾਲ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ ਇਸ ਪਿੰਡ ਨੂੰ। ਤੇ ਆਉਣਾ ਜਿਹੜੇ ਪਾਸੇ ਦੋਸਤੋ ਤੁਸੀਂ ਹੈਗਾ, ਭਿੱਖੀਵਿੰਡ ਤੋਂ ਜੇਕਰ ਤੁਸੀਂ ਆਉਂਦੇ ਹੋ ਤਾਂ ਅੰਮ੍ਰਿਤਸਰ ਰੋਡ ਜਿਹੜਾ ਦੋਸਤੋ ਭਿੱਖੀਵਿੰਡ ਤੋਂ ਅੰਮ੍ਰਿਤਸਰ ਰੋਡ ਹੈਗਾ, ਤਕਰੀਬਨ ਸੁਰ ਸਿੰਘ ਤੋਂ ਅਗਲੇ ਪਾਸੇ ਗੱਗੋ ਬੂਹਾ ਤੇ ਬੁਰਜ ਝਬਾਲ, ਝਬਾਲ ਤੋਂ ਅਗਲੇ ਬੰਨੇ ਜਿਹੜਾ ਅੱਡਾ ਦੋਸਤੋ ਪਿੰਡ ਵੱਡਾ ਐਮਾ ਆਉਂਦਾ ਤੇ ਬਿਲਕੁਲ ਸਾਹਮਣੇ ਜਿਹੜਾ ਮੰਨਣ ਪਿੰਡ ਆ। ਤੇ ਤਰਨਤਾਰਨ ਤੋਂ ਤਕਰੀਬਨ ਪੰਦਰਾਂ ਸੋਲਾਂ ਕਿਲੋਮੀਟਰ ਦੀ ਦੂਰੀ ਹੈ ਇਸ ਪਿੰਡ ਦੀ। ਝਬਾਲ ਤਕਰੀਬਨ ਪੰਜ ਸਾਢੇ ਪੰਜ ਪੰਜ ਕਿਲੋਮੀਟਰ ਦੀ ਦੂਰੀ ਤੇ ਆ ਤੇ ਅੰਮ੍ਰਿਤਸਰ ਜਿਹੜਾ ਹੈਗਾ ਦੋਸਤੋ ਸ਼ਹਿਰ ਤਕਰੀਬਨ ਇੱਥੋਂ ਅਠਾਰਾਂ ਕਿਲੋਮੀਟਰ ਦੀ ਦੂਰੀ ਹੈਗੀ, ਪੰਦਰਾਂ ਤੋਂ ਅਠਾਰਾਂ ਕਿਲੋਮੀਟਰ ਦੀ ਮੀਟਰ ਦੀ। ਤੇ ਬਥੇਰੇ ਜਿਹੜੀ ਇਨਫੋਰਮੇਸ਼ਨ ਹੈ ਆਪਾਂ ਬਾਈ ਘੁੱਲੇ ਦੇ ਨਾਲ ਗੱਲਬਾਤ ਕਰਕੇ ਲਵਾਂਗੇ। ਅੱਜ ਜਿਹੜੇ ਟੋਟਲ ਐਨੀਮਲ ਆ ਦੋਸਤੋ, ਤਕਰੀਬਨ ਇੱਕ ਨੀਲੀ ਬੂਰੀ ਜਿਹੜੀ ਹੈਗੀ ਦੋਸਤੋ ਢੇਲੀ ਮੱਝ ਦਿਖਾਵਾਂਗੇ ਤੁਹਾਨੂੰ ਤੇ ਹੋਰ ਵੀ ਜਿਹੜੀਆਂ ਤਿੰਨ ਮੱਝਾਂ ਹੈਗੀਆਂ ਨੇ ਤੇ ਸਸਤੇ ਰੇਟ ਕਰਤੇ ਵੀਰ ਨੇ। ਭਾਅ ਬਾਜ਼ਾਰ ਜਿਹੜਾ ਹੈਗਾ ਬਿਲਕੁਲ ਸਸਤੇ ਹੋਣਗੇ, ਜਿਵੇਂ ਤਾਂ ਤੁਹਾਨੂੰ ਪਸ਼ੂ ਹੋਣਗੇ ਉਹੋ ਜਿਹੇ ਜਿਹੜੇ ਦੋਸਤੋ ਰੇਟ ਤੁਹਾਨੂੰ ਵੇਖਣ ਦੇ ਵਿੱਚ ਮਿਲਣਗੇ। ਪਸ਼ੂ ਵੀ ਚੰਗੇ ਹੋਣਗੇ। ਤਕਰੀਬਨ ਬਹੁਤ ਜਿਹੜੇ ਮੱਠੇ ਰੇਟ ਵੀਰ ਕਈ ਖਰੀਦ ਕੇ ਬਹੁਤ ਰਾਜੀ ਹੁੰਦੇ ਆ ਵੀ ਛੋਟੇ ਭਾਅ ਦੇ ਪਸ਼ੂ ਲੈਣੇ ਆ ਤੇ ਰੇਟ ਵੀ ਬਿਲਕੁਲ ਜਿਹੜਾ ਜੈਨੂਅਨ ਹੋਣਾ ਚਾਹੀਦਾ। ਇੱਕ ਜਿਹੜੀ ਚੌਦਾਂ ਕਿਲੋ ਵਾਲੀ ਜਿਹੜੀ ਦੋਸਤੋ ਤੁਹਾਨੂੰ ਆਪਾਂ ਮੱਝ ਦਿਖਾਵਾਂਗੇ, ਤਾਜ਼ੀ ਸੂਈ ਆ, ਚੌਦਾਂ ਲੀਟਰ ਦੀ। ਤੁਸੀਂ ਬਿਲਕੁਲ ਐਨ ਦੋ ਟਾਈਮ ਦੀ ਤਸੱਲੀ ਕਰ ਲਿਓ ਘਰ ਪਹੁੰਚ ਕੇ। ਤੇ ਕੀ ਜਿਹੜਾ ਭਾਅ ਬਾਜ਼ਾਰ ਹੈ ਉਹ ਵੀ ਆਪਾਂ ਵੀਰ ਤੋਂ ਪੁੱਛਾਂਗੇ। ਤਕਰੀਬਨ ਫੇਸ ਦੀ ਕੁਆਲਿਟੀ ਸਾਰੇ ਪਸ਼ੂਆਂ ਦੀ ਚੰਗੀ ਹੋਵੇਗੀ, ਤਕਰੀਬਨ ਸਿੰਗਾਂ ਦੀ ਬਣਤਰ, ਪਿੱਠ ਪੁੱਠੇ ਵੱਲੋਂ, ਬਾਕੀ ਕੱਦ ਕਾਠੀ ਜਿਹੜਾ ਹੈਗਾ ਮੈਂ ਜ਼ਰੂਰ ਜਿਹੜਾ ਨਾਲੋਂ ਨਾਲ ਜਿਹੜਾ ਤੁਹਾਨੂੰ ਜ਼ਿਕਰ ਕਰ ਦਊਂਗਾ। ਚੱਲਦੇ ਹਾਂ ਵੀਰ ਘੁੱਲੇ ਦੇ ਕੋਲ ਵਧੇਰੇ ਜਾਣਕਾਰੀ ਦੇ ਲਈ। ਸਭ ਤੋਂ ਪਹਿਲਾਂ ਵੀਰ ਘੁੱਲੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਵਧੀਆ ਵੀਰ ਜੀ, ਵਧੀਆ, ਤੁਸੀਂ ਸੁਣਾਓ?
ਠੀਕ ਹੈ ਘੁੱਲੇ ਬਾਈ, ਕਾਫੀ ਲੰਬੇ ਸਮੇਂ ਬਾਅਦ ਮੈਂ ਪਹਿਲਾਂ ਜ਼ਿਕਰ ਕੀਤਾ ਵੀ ਆਪਾਂ ਵੀਡੀਓ ਪਾ ਰਹੇ ਹਾਂ।
ਐਦਾਂ ਵੀਰ ਜੀ ਪਸ਼ੂ ਆਪਾਂ ਇੱਕ ਅੱਧਾ ਲੈਂਦੇ ਰਹੇ, ਤੁਹਾਨੂੰ ਦੱਸਿਆ ਸੀ ਬਲਜਿੰਦਰ ਨੇ ਤੁਹਾਨੂੰ ਫੋਨ ਕੀਤਾ ਸੀ ਤੇ ਪਾਈ ਦੀ ਵੀਡੀਓ।
ਹਾਂਜੀ
ਅੱਜ ਵੀ ਸਵੇਰੇ ਤੁਹਾਨੂੰ ਦੱਸਿਆ ਸੀ ਮੱਝਾਂ ਪੰਜ ਸੀ ਤੇ ਇੱਕ ਆਪਣੇ ਤੋਂ ਵੇਚ ਗਈ।
ਹਾਂਜੀ, ਇੱਕ ਸੇਲ ਹੋ ਗਈ ਹੈ ਨਾ?
ਹਾਂਜੀ ਹਾਂਜੀ, ਤੁਹਾਨੂੰ ਸਵੇਰੇ ਵਿਖਾਈ ਜਦੋਂ ਵੀਡੀਓ ਕਾਲ ਲਾਉਣੀ ਆ।
ਬਿਲਕੁਲ ਬਿਲਕੁਲ ਬਿਲਕੁਲ, ਇੱਕ ਸੇਲ ਹੋ ਗਈ ਆ ਤੇ ਪੰਜ ਪਸ਼ੂ ਸੀ ਅੱਜ, ਪੰਜ ਪਸ਼ੂਆਂ ਦੀ ਵੀਡੀਓ ਪਾਉਣੀ ਸੀ
ਹਾਂ ਹਾਂਜੀ ਹਾਂਜੀ ਹਾਂਜੀ। ਆਪਣਾ ਪਹਿਲਾਂ ਇਹ ਇਰਾਦਾ ਸੀ ਚੱਲ ਸਵੇਰੇ ਲਾਈਫ ਮਿਲਕੀ ਕਰਾ ਕੇ ਜਵਾ ਦਿੰਨੇ ਆ, ਮੁੜ ਕੇ ਆਪਾਂ ਲੇਟ ਹੋ ਗਏ, ਫਿਰ ਮੈਂ ਕਿਹਾ ਚੱਲ ਜੋੜੀਆਂ ਤੇ ਫਿਰ ਆਪਾਂ ਬਾਅਦ ਚ ਪਾ ਦਾਂਗੇ।
ਜੀ। ਬਿਲਕੁਲ ਬਿਲਕੁਲ, ਉਹ ਵੀ ਮੈਨੂੰ ਲੱਗਦਾ ਵੀ ਵੱਡੇ ਅਠਾਰਾਂ ਸਤਾਰਾਂ ਕਿਲੋ ਵਾਲੀ ਦੁੱਧ ਵਾਲੀ ਸੀ।
ਹਾਂਜੀ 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 ਹਾਂਜੀ, ਵੱਡੀ ਮੈਂ ਸੀ ਵੀਰ ਜੀ।
ਠੀਕ ਆ।
ਹਾਂਜੀ ਹਾਂਜੀ
ਤੇ ਅੱਜ ਇੱਕ ਆਪਣੇ ਕੋਲ ਵੱਡਾ ਨਗ ਜਿਹੜਾ ਹੈਗਾ ਜ਼ਿਆਦਾ ਮਿਲਕਿੰਗ ਵਾਲਾ, ਉਹ ਚੌਦਾਂ ਕਿਲੋ ਵਾਲੀ ਮੱਝ ਆਪਣੇ ਪਿੱਛੇ ਆ।
ਹਾਂਜੀ ਹਾਂਜੀ, ਹੈਗੀ ਝੋਟੀ। ਹਾਂਜੀ ਹਾਂਜੀ ਹਾਂਜੀ
ਤੇ ਘੁੱਲੇ ਬਾਈ, ਜਿਹੜੀ ਪਹਿਲੇ ਨੰਬਰ ਤੇ ਆਪਾਂ ਸਟਾਰਟ ਇਹਦੇ ਤੋਂ ਕਰ ਲਈਏ।
ਇਹ ਵੀਰ ਜੀ ਤੀਜਾ ਸੂਆ ਸੂਈ ਜਾਏ ਜੀ।
ਠੀਕ ਆ,
ਸੂਈ ਨੇ ਇਹਨੂੰ ਨੌ ਦਸ ਦਿਨ ਹੋ ਗਏ ਜੇ, ਹੁਣ ਚੌਦਾਂ ਕਿਲੋ ਦੁੱਧ ਤਿਆਰ ਹੈ ਮੌਕੇ ਤੇ।
ਠੀਕ ਆ। ਹੁਣ ਚੌਦਾਂ ਲੀਟਰ ਤਿਆਰ ਆ ਬਿਲਕੁਲ।
ਹਾਂ, ਬਾਕੀ ਕਿਉਂ ਵੀਰੇ ਤੂੜੀ ਸੁੱਕੀ ਚੱਲਣ ਡਈ, ਪੱਠਾ ਡੱਕਾ ਆਪਣਾ ਤਾਂ ਹੈ ਨਹੀਂ ਆ। ਬਾਕੀ ਹਰਿਆ ਹੋਊਗਾ ਦੁੱਧ ਉਤਰਾ ਵਧੂ ਵੀ, ਮੈਲਾ ਮੂਲਾ ਮਾਰਨਾ ਮੱਝ ਨੇ।
ਠੀਕ ਆ ਜੀ, ਠੀਕ ਆ,
ਸੋਲਾਂ ਸਤਾਰਾਂ ਕਿਲੋ ਹੱਸ ਕੇ ਦੁੱਧ ਪਾਊ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਤੇ ਕਾਫੀ ਕੱਦ ਵੱਡੇ ਦੀ ਮੈਂ ਆ।
ਕੱਦ ਕਾਠੀ ਉੱਚਾ ਦੋਸਤੋ, ਕਿਉਂਕਿ ਵੀਰਾਂ ਨੇ ਬਹੁਤ ਦੂਰੋਂ ਦਰਾਡੇ ਆਉਣਾ ਹੁੰਦਾ ਚੀਜ਼ ਖਰੀਦਣ, ਤੇ ਕੱਦ ਕਾਠੀ ਵੱਡਾ। ਤੇ ਘੁੱਲੇ ਵੀਰ ਨੂੰ ਬਾਹਰ ਕੱਢ ਕੇ ਤਸੱਲੀ ਨਾਲ ਦਿਖਾ ਦਈਏ ਆਪਾਂ। ਆਹ ਵੇਖੋ ਦੋਸਤੋ, ਆਰਡਰ ਦੀ ਕੁਆਲਿਟੀ ਬਹੁਤ ਖੂਬਸੂਰਤ ਆ ਤੇ ਚੌਦਾਂ ਲੀਟਰ ਦੀ ਜਿਹੜੀ ਮਿਲਕਿੰਗ ਹੈ ਕਰਵਾ ਰਹੀ ਆ ਇਹ ਮੱਝ। ਤੇ ਆਹ ਵੇਖੋ ਜੀ, ਤੇ ਕੱਦ ਕਾਠੀ ਉੱਚਾ ਦੋਸਤੋ ਤਕਰੀਬਨ, ਇਹ ਤੁਸੀਂ ਮੰਨ ਕੇ ਜ਼ਰੂਰ ਆ ਸਕਦੇ ਹੋ, ਵੱਡੇ ਕੱਦ ਕਾਠ ਦੇ ਵਿੱਚ ਆ। ਤੇ ਹਵਾਨੇ ਦੀ ਜਿਹੜੀ ਬਣਤਰ, ਆਰਡਰ ਦੀ ਕੁਆਲਿਟੀ ਚੰਗੀ ਆ। ਬੱਚੇ ਤਾਂ ਜ਼ਿਆਦਾ ਕਰਦੀ ਆ, ਤਾਂ ਕਰਕੇ ਥੋੜ੍ਹਾ ਜਿਹਾ ਭੱਜਦਾ ਪਸ਼ੂ।
ਇੱਕ ਥੋੜੀ ਨਵੇਂ ਥਾਂ ਆਈ, ਓਪਰਾ ਓਪਰਾ ਕੀਤੀ ਜਾਂਦੀ ਹੈ।
ਹੂੰ ਆਹ ਵੇਖੋ ਜੀ,
ਇੱਕ ਵਾਰ ਫੇਰ ਗੇੜਾ ਲਵਾ ਦੇਣਾ ਬਾਹਰ ਨੂੰ, ਕੋਈ ਗੱਲ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬਸ ਇੱਥੇ ਖਿਲਾਰ ਲਓ ਜੀ।
ਇੱਥੇ ਕਲਰ ਦੀ।
ਹਾਂਜੀ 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 ਹਾਂਜੀ, ਬਸ ਹੁਣ ਘੁਮਾ ਦਿਓ ਪਰਲੇ ਪਾਸੇ ਨੂੰ। ਹਾਂਜੀ, ਸੋ ਬਹੁਤ ਵਧੀਆ ਜਿਹੜੀ ਸ਼ਾਨਦਾਰ ਕੁਆਲਿਟੀ ਆ।
ਬਾਕੀ ਵੇਖੋ ਬੇਲ ਬੂਲ ਬਹੁਤ ਲੰਮੀ ਮਾਈ ਦੀ, ਐ ਉੱਚੀ ਲੰਮੇ ਕੱਦ ਦੀ ਮੈਂ।
ਹਾਂਜੀ, ਆਹ ਵੇਖੋ, ਫੇਸ ਦੀ ਕੁਆਲਿਟੀ ਬਹੁਤ ਖੂਬਸੂਰਤ ਆ, ਕੱਦ ਕਾਠੀ ਉੱਚਾ ਹੈਗਾ, ਸਾਰੇ ਬੰਨੇ ਪੂਰੀ ਆ ਘੁੱਲੇ ਬਾਈ। ਮੈਂ ਨਾ ਵੀ ਸ਼ੱਕਾਂ ਤੋੜ ਦਿੱਤੀਆਂ ਹਨਾ।
ਹਾਂਜੀ ਹਾਂਜੀ ਵੀਰ ਜੀ, ਬਹੁਤ ਚੰਗੀ ਮੈਂ ਆ।
ਹਾਂਜੀ,
ਜਿਹੜਾ ਵੀ ਚਲੋ ਵੀਰ ਭਰਾ ਕਰੂਗਾ, ਬਾਕੀ ਜ਼ਿਆਦਾ ਹੀ ਕਰੂਗਾ।
ਵੈਰੀ ਗੁੱਡ। ਆਹ ਲਓ। ਸੋ ਦੋਸਤੋ, ਜਿਹੜੀ ਸ਼ੇਪ ਹੈਗੀ ਆ ਬਿਲਕੁਲ ਤੁਸੀਂ ਵੇਖੋਗੇ ਐਦਾਂ ਦੀ ਹਵਾਨੇ ਦੀ ਸ਼ੇਪ ਆ, ਤੇ ਚੰਗਾ ਸੋਹਣਾ ਚਵਾ ਮੈਨੂੰ ਲੱਗਦਾ ਕਰਾਉਣ ਦੀ ਹੋਵੇਗੀ, ਤੇ ਐ ਪੋਲੀ ਹੈ ਬਿਲਕੁਲ।
ਬਹੁਤ ਸੋਹਣਾ ਭਾਜੀ ਜਵਾਬ, ਬਹੁਤ ਸੋਹਣਾ। ਹਾਂਜੀ ਹਾਂਜੀ ਬਿਲਕੁਲ ਵੀਰ ਜੀ, ਨੂੰ ਵਰਗੀ। ਹੁਣ ਆਪਾਂ ਚਵਾਈ ਕਰਾ ਦੇਣੀ ਸਵੇਰੇ, ਅਜੇ ਚੋਈਆਂ ਆਪਾਂ ਲੇਟ, ਹੁਣ ਆਪਾਂ ਇਹ ਕਰਕੇ ਚਵਾ ਨਹੀਂ ਸਕਦੇ, ਅਜੇ ਟਾਈਮ ਹੀ ਦੋ ਵਜੇ ਆ ਤੇ ਸਵੇਰੇ ਸੱਤ ਵਜੇ ਤੋਂ ਬਾਅਦ ਹੀ ਚੋਈਆਂ।
ਅੱਛਾ ਜੀ, ਹਾਂ। ਸੋ ਦੋਸਤੋ, ਮੈਂ ਇੱਕ ਤੁਹਾਨੂੰ ਦੱਸਦਾ, ਵੀਹ ਤਰੀਕ ਜਿਹੜੀ ਵੀਹ ਨਵੰਬਰ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਦੁਪਹਿਰ ਦੋ ਵਜੇ ਦਾ ਟਾਈਮ ਆ। ਜੇਕਰ ਟਾਈਮ ਦੋਸਤੋ ਪੰਜ ਛੇ ਵਜੇ ਦਾ ਹੋਇਆ ਹੁੰਦਾ ਤੇ ਆਪਾਂ ਜਿਹੜੀ ਚਵਾਈ ਵੀ ਦੀ ਹੁਣੇ ਕਰਵਾ ਦੇਣੀ ਸੀਗੀ।
ਬਾਕੀ ਆ ਪਾਇਆ ਬੱਚਾ ਨਾਲ।
ਤੇ ਬੱਚਾ ਜਿਹੜਾ ਹੈਗਾ ਮੇਲ ਕਾਫ ਆ ਨੀਚੇ। ਅੱਜ ਘੁੱਲੇ ਭਾਈ ਦਸ ਬਾਰਾਂ ਦਿਨਾਂ ਦੀ ਸੂਈ ਹੈ ਨਾ ਸਾਰੀ, ਨੌਵਾਂ ਦਸਾਂ ਦਿਨਾਂ ਦੀ ਆ।
ਨੌ ਦਸਾਂ ਦਿਨਾਂ ਦੀ ਸੂਈ ਅਜੇ, ਦਸਾਂ ਤੋਂ ਨਹੀਂ ਟੱਪੀ ਅਜੇ।
ਆਹ ਵੇਖੋ, ਮੇਲ ਕਾਫ ਆ, ਐਦਾਂ ਦਾ ਬੱਚਾ ਜੇ ਮਗਰ ਮੇਲ ਕਾਫ। ਤੇ ਜਿਹੜੀ ਮੱਝ ਹੈਗੀ ਹੈ ਦੋਸਤੋ ਸੋਹਣੀ ਆ, ਬਾਕਮਾਲ ਆ। ਜਿਸ ਵੀਰ ਨੇ ਘਰੇ ਦੁੱਧ ਚਵਾਈ ਵਾਸਤੇ ਲੈਣੀ ਆ, ਘਰੇਲੂ ਪਸ਼ੂ, ਅੱਗੇ ਡੇਅਰੀ ਤੇ ਵੀ ਦੁੱਧ ਪਾਉਣਾ, ਸੋ ਰੁਝੇਵਿਆਂ ਦੇ ਵਿੱਚ ਜਿਹੜਾ ਦੋਸਤੋ ਜਿਹੜਾ ਪਰਿਵਾਰ ਵੀ ਚੰਗਾ ਚੱਲੇਗਾ। ਸੋ ਅੱਗੇ ਵੀ ਜਿਹੜੀ ਇਨਕਮ ਆ ਤੁਹਾਨੂੰ ਦੁੱਧ ਤੋਂ ਵੀ ਚੰਗੀ ਦੇ ਦੂਗੀ। ਚੌਦਾਂ ਕਿਲੋ ਦੀ ਜਿਹੜੀ ਚਵਾਈ ਬੜੀ ਸੋਹਣੀ ਲੱਗੀ ਹੈਗੀ ਇਸ ਮੱਝ ਨੂੰ।
ਬਾਕੀ ਦੁੱਧ ਮੈਂ ਬਹੁਤ ਚੰਗਾ ਪਾਊਗੀ ਇਹ, ਚਵਾਈਆਂ ਚਵਾਈਆਂ ਓਕੇ ਲੱਗੀਆਂ ਆ।
ਠੀਕ ਆ ਜੀ, ਆਹ ਵੇਖੋ, ਆਹ ਥਣਾਂ ਤੋਂ ਵੇਖ ਲਓ ਤੁਸੀਂ ਉਲਟ ਬਹਿਣੀ ਵਾਲੇ ਪਾਸਿਓਂ, ਤੇ ਚਾਰ ਥਣ ਬਿਲਕੁਲ ਜਿਹੜੇ ਦੂਰੀ ਅੰਤਰ ਹੈਗਾ, ਗੈਪ ਜਿੰਨਾ ਵੀ ਹੈਗਾ ਦੋਸਤੋ ਬਿਲਕੁਲ ਸੋਹਣਾ ਹੈਗਾ। ਅਗਲੇ ਥਣਾਂ ਦਾ ਗੈਪ ਬਹੁਤ ਵਧੀਆ ਹੈਗਾ ਆਪਸੀ, ਤੇ ਅਗਲੇ ਤੋਂ ਜੇ ਅਗਰ ਮਗਰਲੇ ਥਣਾਂ ਦਾ ਦੇਖੀਏ ਤੇ ਉਹ ਵੀ ਗੈਪ ਚੰਗਾ ਹੈਗਾ, ਨਿਖੜਵੇਂ ਥਣ ਲੱਗੇ ਹੈਗੇ। ਆ ਲਓ, ਤੇ ਹਜੇ ਤਾਂ ਜਿਹੜਾ ਸਮਾਂ ਘੁੱਲੇ ਬਾਈ ਦੋ ਕੁ ਵਜੇ ਦਾ ਸਮਾਂ ਹੈ ਹਜੇ ਤੇ, ਹਜੇ ਦੋ ਕੁ ਵਜੇ ਦਾ ਸਮਾਂ ਹੈ ਸਾਰਾ, ਤਕਰੀਬਨ ਸ਼ਾਮ ਨੂੰ ਤਾਂ ਬਹੁਤ ਬਣਦੀ ਥਣ ਦੀ ਹੈ।
ਬਾਕੀ ਨਾੜਾਂ ਵੇਖੋ ਸਾਰੀਆਂ ਪੈਂਦੀਆਂ ਬਹੁਤ ਸੋਹਣੀਆਂ ਲੱਗੀਆਂ ਮਗਰ। ਹਾਂਜੀ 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 ਬਹੁਤ ਔਖੀ ਆ ਮੈਂ ਜੀ, ਚੌਦਾਂ ਕਿਲੋ ਦੁੱਧ ਕੋਈ ਚੋਕੇ ਖੜੇ ਚਲੋ ਦੋ ਟਾਈਮ।
ਆਹ ਲਓ ਜੀ,
ਬਾਕੀ ਨਾੜਾਂ ਨੂੜਾ ਵੇਖੋ ਕਿੱਡੀਆਂ ਸੋਹਣੀਆਂ ਆਉਂਦੀਆਂ।
ਆ ਸੋਹਣੀ ਜਿਹੜੀ ਅੱਡਰ ਦੀ ਕੁਆਲਿਟੀ ਤੋਂ ਜਿਹੜਾ ਦੋਸਤੋ ਤੁਸੀਂ ਜੱਜਮੈਂਟ ਜ਼ਰੂਰ ਕਰ ਲਿਓ।
ਬਾਕੀ ਯਾਦ ਨਸਲ ਮੈਂ ਆ, ਕੁਆਲਿਟੀ ਚ ਮੈਂ ਤੁਹਾਨੂੰ ਪਤਾ।
ਤੇ ਬਿਲਕੁਲ ਜੀ, ਆਹ ਵੇਖੋ,
ਬਾਕੀ ਵੇਖੋ ਵਾਲ ਵੀ ਨਹੀਂ ਚਿੱਟਾ ਹੈਗਾ, ਇੱਕ ਵੀ ਨਹੀਂ ਪੂਛਦੇ ਆ ਵੇਖੋ ਐ ਜੈਡ ਬਲੈਕ ਵਾਲੀ ਆਉਂਦੀ।
ਬਿਲਕੁਲ ਬਿਲਕੁਲ, ਆਹ ਵੇਖੋ, ਓਵਰਆਲ ਸੋਹਣੀ ਚੀਜ਼ ਹੈ ਦੋਸਤੋ, ਲੈ ਕੇ ਜਾਓਗੇ ਮੈਨੂੰ ਲੱਗਦਾ ਵੀ ਤੁਸੀਂ ਵੀ ਜਿਹੜੇ ਸੈਟੀਸਫਾਈ ਹੋਵੋਗੇ ਜਦੋਂ ਇਸ ਨੂੰ ਮੌਕੇ ਤੇ ਆਣ ਕੇ ਵੇਖੋਗੇ।
ਬਾਕੀ ਇਹਨਾਂ ਵੀ ਚਲੋ ਕੋਈ ਭੈਣ ਭਰਾ ਸਾਂਭੂਗਾ, ਮੈਂ ਭਾਰੀ ਹੋ ਜੂਗੀ, ਮੈਂ ਲਿਸ ਜਿਹਾ ਥੋੜੀ ਜੀ, ਕਿਉਂਕਿ ਸਾਡੇ ਏਰੀਆ ਜ਼ਿਆਦੀਆਂ ਪਰਾਲੀਆਂ ਪਰੂਲੀਆਂ ਤੁਹਾਨੂੰ ਪਤਾ ਪੈਂਦੀਆਂ।
ਹਾਂ ਹਾਂ ਹਾਂ, ਨਾਲੇ ਐਡਾ ਪਸ਼ੂ ਥੋੜਾ ਰੱਜਦਾ ਵੀ ਖੁੱਲੇ ਪੱਠੇ ਡੱਕੇ ਨਾਲ ਆ।
ਹਾਂਜੀ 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 ਬਾਕੀ ਚਾਰੂ ਬੜੀ ਕਰਮਾਂ ਵਾਲੀ, ਪਰਾਲੀ ਅਸੀਂ ਆ ਵੇਖੋ ਪਾਈ ਆ ਖੁੱਲੀਆਂ ਚ, ਉਹ ਖਾਈ ਜਾਂਦੀ ਆ, ਨਹੀਂ ਤਾਂ ਏਡਾ ਡੰਗਰ ਚੰਗਾ ਪੱਠੇ ਨਹੀਂ ਕਿਸੇ ਦੇ ਖਾਂਦਾ ਆਣ ਕੇ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਸੋ ਦੋਸਤੋ ਬਿਲਕੁਲ ਜਿਹੜੇ ਵੇਖੋ ਖੁਰਲੀਆਂ ਦੇ ਵਿੱਚ ਵੀਰ ਕੋਲ ਹਜੇ ਪਰਾਲੀ ਦਾ ਅਰੇਂਜਮੈਂਟ ਆ, ਹਜੇ ਪੱਠੇ ਹਰੇ ਕਈ ਥਾਵਾਂ ਤੇ ਤਿਆਰ ਹੋ ਗਏ ਆ ਤੇ ਕਈਆਂ ਤੇ ਹਜੇ ਬਿਲਕੁਲ ਤਿਆਰੀ ਦੇ ਵਿੱਚ ਆ ਰਹੇ ਨੇ। ਸੋ ਤੁਸੀਂ ਇਸ ਨੂੰ ਤਕਰੀਬਨ ਚੌਦਾਂ ਲੀਟਰ ਤਾਂ ਹੁਣ ਚੋ ਕੇ ਲੈ ਕੇ ਜਾ ਸਕਦੇ ਦੋ ਟਾਈਮ ਦਾ, ਬਾਕੀ ਸੋਲਾਂ ਤੇ ਪੰਦਰਾਂ ਤੇ ਸਤਾਰਾਂ ਤੇ ਲੈ ਕੇ ਜਾਣਾ ਤੁਹਾਡੀ ਆਪਣੀ ਜਿਹੜੀ ਹੈ ਦੋਸਤੋ ਉਹ ਮਿਹਨਤ ਹੈਗੀ ਹੈ। ਤੇ ਚੰਗੀ ਮੱਝ ਹੈਗੀ ਦੋਸਤੋ, ਮੈਂ ਇਹਨੂੰ ਕਹੂੰਗਾ। ਤੇ ਵੀਰ ਘੁੱਲੇ ਤੋਂ ਰੇਟ ਪੁੱਛ ਲੈਂਦੇ ਆ। ਘੁੱਲੇ ਵੀਰ ਕਿੰਨਾ ਕੁ ਮੁੱਲ ਕਰਤਾ ਇਹਦਾ?
ਮੁੱਲ ਤੇ ਵੀਰ ਜੀ ਜੀ ਕਰਦਾ ਲੱਖ ਕਰੀਏ ਮੱਝ ਦੇ ਹਿਸਾਬ ਨਾਲ, ਪਰ ਆਪਾਂ ਜਾਇਜ਼ ਕਰ ਸਕਦੇ ਹਾਂ, ਕਿਉਂਕਿ ਆਪਣੇ ਹਰ ਵਾਰੀ ਰੇਟ ਤੁਹਾਨੂੰ ਪਤਾ ਜਾਇਜ਼ ਹੀ ਹੁੰਦੇ ਆ।
ਨਹੀਂ ਚਾਹੀਦਾ ਵੀ ਹੈ ਬਾਕੀ। ਹਾਂਜੀ ਜੀ।
ਬਾਕੀ ਜਾਇਜ਼ ਦੇਵਾਂਗੇ ਭੈਣ ਭਰਾ ਨੂੰ ਫੇਰ ਹੀ ਕੋਈ ਗਾਂਹ ਆਊਗਾ।
ਅੱਛਾ ਬਾਈ, ਇੰਨੇ ਵਧੀਆ ਚੰਗੇ ਮਿਲਕਿੰਗ ਵਾਲੀ ਦੀ ਕਿੰਨੀ ਕੁ ਜਾਇਜ਼ ਕਰਤੀ, ਕਿੰਨੀ ਕੁ ਜਾਇਜ਼ ਕਰਤੀ ਫਿਰ?
ਬਹੁਤ ਚੰਗੀ ਮੈਂ ਨੱਬੇ ਦੀ ਦੇ ਦਈਏ
ਨੱਬੇ ਦੀ ਉਹ ਤੁਹਾਡੀ ਇੱਛਾ ਹੈ ਜੀ, ਤੁਹਾਨੂੰ ਭਾਅ ਪੜਤਾ ਵੀ ਤੁਹਾਡਾ ਵਪਾਰ ਦਾ ਕੰਮ ਆ।
ਜਾਂ ਪਚਾਸੀ ਹਜ਼ਾਰ ਦੀ ਵੀਰ ਜੀ ਦੇ ਦਾਂਗੇ, ਮਾਨਤਾਨ ਕਰ ਦਾਂਗੇ ਘਰ ਆਇਆ ਦਾ।
ਪਚਾਸੀ ਦੀ ਦੇ ਦਊਂਗਾ, ਦੇ ਲੈ।
ਹਾਂ, ਤਿੰਨ ਹਜ਼ਾਰ ਰੁਪਈਆ ਮਾਨਤਾਨ ਕਰਾਂਗੇ, ਜੈਸ ਨੂੰ ਬਿਆਸੀ ਹਜ਼ਾਰ ਦੀ ਦੇਵਾਂਗੇ।
ਅੱਛਾ ਜੀ, ਪਚਾਸੀ ਦੇ ਵਿੱਚੋਂ ਵੀ ਬਿਆਸੀ ਹੈ ਨਾ, ਪਚਾਸੀ ਜਿਹੜਾ ਬਿਆਸੀ ਹਜ਼ਾਰ।
ਹਾਂ ਹਾਂ ਬਿਆਸੀ ਹਜ਼ਾਰ ਜੋ ਘਰ ਆਏ ਦੀ ਸਿਰਫ ਛੋੜ ਹੀ ਹੋਊਗੀ ਮਾਨਤਾਨ, ਬਹੁਤ ਜ਼ਿਆਦਾ ਮਾਨ ਨਹੀਂ ਹੋਣਾ, ਕਿਉਂਕਿ ਏਡੀ ਮੈਂ ਦਾ ਮੁੱਲ ਵੇਖੀਏ ਤੇ ਨਹੀਂ ਕੋਈ ਵੀ ਦਿੰਦਾ।
ਠੀਕ ਹੈ,
ਐ ਜੈਡ ਬਲੈਕ ਮੈਂ ਵੇਖੋ, ਬਹੁਤ ਚੰਗੇ ਰਿਕਾਰਡ ਵਾਲੀ ਜ਼ਿਆਦਾ ਨਸਲ ਵਾਲੀ ਮੈਂ ਜੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਸੋ ਦੋਸਤੋ ਨੱਬੇ ਹਜ਼ਾਰ ਵੀ ਕਹਿੰਦਾ ਭਾਵੇਂ ਡਿਮਾਂਡ ਕਰ ਲਓ ਤੇ ਪਚਾਸੀ ਹਜ਼ਾਰ ਕਰਤੀ ਹੈ, ਪਚਾਸੀ ਦੇ ਵਿੱਚੋਂ ਵੀ ਜਿਹੜਾ ਤਿੰਨ ਹਜ਼ਾਰ ਕਹਿੰਦੇ ਆ ਵੀ ਮਾਨਤਾਨ ਕਰ ਦੂੰਗਾ, ਬਿਆਸੀ ਹਜ਼ਾਰ ਜਿਹੜਾ ਲਾਸਟ ਦੇ ਲੈ ਜਿਹੜਾ ਦੋਸਤੋ ਬਿਆਸੀ ਹਜ਼ਾਰ ਤੁਸੀਂ ਸਮਝ ਲਿਓ। ਬਾਕੀ ਮੌਕੇ ਤੇ ਘਰ ਆਓ, ਇੱਕ ਵਾਰੀ ਵਿਜ਼ਿਟ ਕਰੋ, ਦੋ ਵਾਰੀ ਵਿਜ਼ਿਟ ਕਰੋ, ਤਸੱਲੀ ਜਿਹੜੀ ਚਵਾਈ ਦੀ ਆ ਉਹ ਤੁਸੀਂ ਕਰਨੀ।
ਐ ਵੀਰ ਜੀ ਇੱਕ ਨੰਬਰ, ਕੋਈ ਵੀ ਆਵੇ ਕੋਈ ਭੂਰ ਛੱਟਾ ਨਹੀਂ ਆ, ਕੋਈ ਵਾਧ ਘਾਟ ਨਹੀਂ, ਜਿਹੜੀ ਗੱਲ ਆਪਾਂ ਦੱਸਾਂਗੇ ਉਹੋ ਹੀ ਹੋਊਗੀ।
ਹਾਂਜੀ। ਅੱਛਾ ਬਾਈ ਘੁੱਲੇ, ਜੇਕਰ ਕੋਈ ਸੱਜਣ ਆ, ਕੋਈ ਪ੍ਰੇਮੀ ਭਰਾ ਆ ਆਪਣਾ ਵੀ ਆਨਲਾਈਨ ਵੀ ਆਂਦਾ ਵੀ ਵੀਰ ਪੈਸੇ ਪਾ ਦਿੱਤੇ ਵੀ ਭੇਜ ਦਿਓ, ਤੇ ਤਾਂ ਵੀ ਤਬਾਰ ਤੇ ਲੈ ਕੇ ਜਾ ਸਕਦਾ, ਲੈ ਕੇ ਜਾ ਸਕਦਾ ਹਨਾ।
ਹਾਂਜੀ ਹਾਂਜੀ ਵੀਰ ਜੀ ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ। ਹਾਂਜੀ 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 ਕੋਈ ਚੱਕਰ ਨਹੀਂ।
ਠੀਕ ਆ, ਠੀਕ ਆ,
ਬਾਕੀ ਸੇਵਾ ਦਾ ਦੁੱਧ ਜੇ ਕੋਈ ਇਹ ਥੱਲੇ ਚੋਲੇ ਅਠਾਰਾਂ, ਕੋਈ ਚਲੇ ਵੀਹ, ਸਾਡੀ ਕੋਈ ਗਰੰਟੀ ਨਹੀਂ। ਅੱਜ ਅਸੀਂ ਚੌਦਾਂ ਕਿਲੋ ਦੀ ਗਰੰਟੀ ਫੁੱਲ ਦੇਣੇ, ਚਵਾਵਾਂਗੇ ਦੋ ਟਾਈਮ, ਕੋਈ ਵੀ ਆਵੇ ਦੋ ਟਾਈਮ ਵੀਰ ਚੋਕੇ ਖੜੇ, ਭਾਵੇਂ ਪੰਜ ਟਾਈਮ ਚੋਲੇ।
ਠੀਕ ਆ ਜੀ। ਭਾਵੇਂ ਦੋ ਟਾਈਮ ਚਾਹੇ ਤੁਹਾਡੇ ਕੋਲ ਚਾਰ ਟਾਈਮ ਚੋਲੇ ਹਨਾ ਆਉਣਾ।
ਹਾਂ, ਗਾੜੀ ਕਿਸੇ ਦਾ ਦੁੱਧ ਪਾਈਦਾ ਜੇ, ਗਾੜੀ ਆਪਣੀ ਕੋਈ ਗਰੰਟੀ ਨਹੀਂ, ਭਾਵੇਂ ਪੰਦਰਾਂ ਚੋਲੇ, ਅਠਾਰਾਂ ਚੋਲੇ, ਵੀਹ ਚੋਲੇ।
ਠੀਕ ਹੈ ਵੀਰ।
ਹਾਂਜੀ ਹਾਂਜੀ
ਸੋ ਦੋਸਤੋ ਮੁੱਲ ਵੀ ਹੋ ਗਿਆ, ਪੂਰੀ ਡਿਟੇਲ ਵੀ ਆਪਾਂ ਤੁਹਾਨੂੰ ਦੱਸਤੀ, ਮੱਝ ਦੀ ਪੂਰੀ ਰੂਪਰੇਖਾ ਤੁਹਾਨੂੰ ਬਣਤਰ ਸਟਰਕਚਰ ਸਾਰਾ ਵਿਖਾ ਦਿੱਤਾ ਹੈਗਾ ਤਸੱਲੀ ਦੇ ਨਾਲ।
ਤੇ ਦੁੱਧ ਕਿੰਨਾ ਦੇ ਰਹੀ ਆ ਉਹ ਵੀ ਵੀਰ ਘੁੱਲੇ ਨੇ ਪ੍ਰੋਪਰ ਦੱਸਤਾ। ਇਸ ਤੋਂ ਬਾਅਦ ਨਿਰਣਾ ਫੈਸਲਾ ਡਿਸੀਜਨ ਤੁਸੀਂ ਲੈਣਾ ਹੈਗਾ। ਮੱਝ ਦੋਸਤੋ ਘਰੇ ਆ ਕੇ ਦੋ ਟਾਈਮ ਚੋਲੋ, ਚਾਰ ਟਾਈਮ ਚੋਲੋ, ਠੀਕ ਹੈ ਜੀ। ਉਸ ਤੋਂ ਬਾਅਦ ਦੂਜੇ ਨੰਬਰ ਤੇ ਜਿਹੜੀ ਵੀਰ ਹੁਣ ਦੇ ਕੋਲ ਜਿਹੜੀ ਮੱਝ ਆਈ ਆ ਉਹ ਵੀ ਪੁੱਛ ਲੈਂਦੇ ਆ। ਘੁੱਲੇ ਬਾਈ ਕੀ ਡਿਟੇਲ ਇਸ ਦੀ?
ਇਹ ਵੀਰ ਜੀ ਦੂਜਾ ਸੂਆ ਝੋਟੀ ਆ, ਮੂੰਹ ਛੇ ਦੰਦ ਜੀ, ਤੇ ਅੱਜ ਇਹਨੂੰ ਸੂਈ ਨੂੰ ਕੋਈ ਚਾਰ ਪੰਜ ਮਹੀਨੇ ਹੋ ਚੁੱਕੇ ਆ।
ਮੂੰਹ ਛਿੱਗੀ ਆ ਤੇ
ਪਹਾੜੇ ਦੇ ਦੁੱਧ ਹੁਣ ਅੱਠ ਕਿਲੋਆਂ ਦੇ ਲਾਗੇ ਬੰਨੇ ਆ, ਸਾਢੇ ਸੱਤ ਤੋਂ ਜੀ ਅੱਠ ਕਿਲੋ ਦੁੱਧ ਹਾਜ਼ਰ ਆ, ਪਹਾੜੇ ਦੇ ਮਿਲਦੀ ਆ।
ਠੀਕ ਹੈ, ਤੇ ਪਹਾੜੇ ਤੇ ਆ, ਕੋਈ ਟੀਕਾ ਟੂਕਾ ਨਹੀਂ ਲੈਂਦੀ।
ਹਾਂ, ਕੋਈ ਵੀ ਜੀ ਟੀਕੇ ਦੀ ਲੋੜ ਨਹੀਂ ਆ।
ਹੂੰ
ਬਾਕੀ ਡੇਢ ਕੁ ਮਹੀਨਾ ਦੋ ਮਹੀਨੇ ਬਣੀ ਨੂੰ ਹੋ ਗਏ, ਮੈਂ ਸੂਣ ਵਾਲੇ ਨਿਕਲੋਗੇ ਸੌ ਪਰਸੈਂਟ ਗਰੰਟੀ ਸਾਈਨ।
ਆ ਤੇ ਬਣੀ ਵੀਰ ਟੀਕੇ ਆਈ ਕਰਵਾਈ ਸੀ ਜਾਂ ਮਾਲੀ ਤੋਂ ਬਣੀ ਹੋਈ ਹੈ?
ਇਹ ਵੀਰ ਜੀ ਨਾਲ ਲਿਖਿਆ ਚਿੱਠੀ ਤੇ, ਉਹ ਆਪਣੇ ਕੋਲ ਪਈ ਹੋਣ ਤੇ ਡੈਡੀ ਗਿਆ ਲੈ ਕੇ ਗਿਆ ਉਹਦੇ ਕੋਲ।
ਆ ਡਾਇਰੀ ਤੇ ਲਿਖਿਆ ਹੋਇਆ ਉਹਨਾਂ ਸਾਂਭਿਆ ਸਾਰਾ ਕੁਛ।
ਹਾਂ, ਡੈਡੀ ਤੇ ਲਿਖਿਆ, ਆਪਾਂ ਵਿਖਾ ਦਾਂਗੇ।
ਤੇ ਹੁਣ ਤਾਂ ਸੂਆ ਕਿੰਨਾ ਕੁ?
ਦੂਜਾ ਤੀਜਾ ਸੂਆ ਸੂਈ ਜੇ ਤੇ ਨਹੀਂ, ਦੂਜਾ ਦੂਜਾ ਮੂੰਹ ਛੇ ਦੰਦ ਆ।
ਤੀਜਾ ਕੁ ਸੂਆ ਮੰਨੀਏ ਤੇ ਦੂਜਾ ਸੂਆ ਅੱਗੇ ਤੀਜੇ ਲਈ ਗੱਭਣ ਤੇ ਮੂੰਹ ਛਿੱਗੀ ਆ।
ਹਾਂ, ਤੀਜੇ ਲਈ ਗੱਭਣ ਆ। ਹਾਂ, ਮੂੰਹ ਛਿੱਗੀ ਆ।
ਤੇ ਮੈਂ ਉਹੀ ਪੁੱਛਣਾ ਵੀਰ ਜੀ, ਸੂਆ ਕਿੰਨਾ ਕੁ ਉੱਚਾ ਤਕਰੀਬਨ ਹਜੇ?
ਮਤਲਬ ਕਿ ਸਾਰੇ ਅਜੇ ਸਾਢੇ ਚਾਰ ਪੰਜ ਮਹੀਨੇ ਸੂਈ ਨੂੰ ਹੋਏ ਜੇ।
ਸਾਢੇ ਚਾਰ ਤੋਂ ਪੰਜ ਮਹੀਨੇ, ਅੱਠ ਕਿਲੋ ਪਹਾੜੇ ਤੇ ਬੜਾ ਆਰਾਮ ਨਾਲ ਦੁੱਧ ਦੇ ਰਹੀ ਆ।
ਹਾਂ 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 ਬਹੁਤ ਵਧੀਆ ਦੁੱਧ ਦੇ ਰਹੀ ਆ, ਕੋਈ ਭੂਲ ਛਟਾ ਨਹੀਂ ਆ, ਰੂੰ ਵਰਗੀ ਭੋਲੀ।
ਠੀਕ ਹੈ ਜੀ,
ਹਾਂ, ਕੋਈ ਵੀ ਬੰਦਾ ਲੈ ਜਾ, ਕੋਈ ਇਹ ਚ ਲਾਮੇ ਵਾਲੀ ਗੱਲ ਨਹੀਂ ਹੈਗੀ।
ਠੀਕ ਆ।
ਹਾਂਜੀ,
ਇਹਨੂੰ ਵੀ ਵੀਰ ਘੁੱਲੇ ਖੋਲ ਕੇ ਕੱਢੀਏ ਬਾਹਰ ਇਹਨੂੰ। ਤੇ ਮਗਰਲੇ ਪੈਰ ਦੋਸਤੋ ਜਿਹੜੇ ਧੋਤੇ ਆ, ਬਾਰਡਰ ਬਰੀਡ ਦੇ ਵਿੱਚ ਕਈ ਵਾਰਾਂ ਮਿਕਸਿੰਗ ਹੋ ਜਾਂਦੀ ਆ, ਪਸ਼ੂ ਜਿਹੜੇ ਦੋਸਤੋ ਕ੍ਰੋਸ ਦੇ ਵਿੱਚ ਆ ਜਾਂਦੇ ਆ, ਜਿੱਦਾਂ ਨੀਲੀ ਦੀਆਂ ਮੱਝਾਂ ਝੋਟੀਆਂ ਹੁੰਦੀਆਂ ਦੋਸਤੋ, ਤੇ ਉਵੇਂ ਦੀ ਜਿਹੜੀ ਮਾਰਕਿੰਗ ਇਹਦੀ ਮਗਰਲੇ ਪੈਰਾਂ ਦੀ ਹੈਗੀ ਆ।
ਬਾਕੀ ਝੋਟੀ ਬਹੁਤ ਖੂਬਸੂਰਤ ਆ।
ਤੇ ਅੱਖਾਂ ਬਲੈਕ ਆ। ਬਾਕੀ ਤੁਸੀਂ ਇੱਕ ਮਿਕਸ ਬਰੀਡ ਚਾਹੇ ਮਿਕਸ ਮੱਝ ਮੰਨ ਕੇ ਇਹ ਲੈ ਕੇ ਜਾ ਸਕਦੇ ਜੇ। ਪ੍ਰੋਪਰ ਡਿਟੇਲ ਜਿਹੜੀ ਹੈਗੀ ਆ ਵੀਰ ਘੁੱਲੇ ਨੇ ਦੱਸੀ ਆ। ਤੇ ਤਕਰੀਬਨ ਚਾਰ ਸਾਢੇ ਚਾਰ ਮਹੀਨੇ ਜਿਹੜਾ।
ਬਾਕੀ ਝੋਟੀ ਬਹੁਤ ਚੰਗੀ ਆ। ਅਗਲਿਆਂ ਪੈਰਾਂ ਦੇ ਵੀ ਵੇਖੋ ਨਿਸ਼ਾਨ ਆ ਚੁੱਕੇ ਚਿੱਟੇ, ਮਗਰਲਿਆਂ ਦੇ ਵੀ ਅਗਲਿਆਂ ਦੇ ਵੀ ਗੋਹਾ ਲੱਗਾ ਹੈਗਾ ਆ।
ਹਾਂਜੀ ਹਾਂਜੀ ਹਾਂ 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 ਹੈਗਾ ਜਵਾਬ ਅੱਗੇ ਵੀ।
ਹਾਂਜੀ ਹਾਂਜੀ।
ਤੇ ਕਈ ਵਾਰ ਪਸ਼ੂ ਆ ਜਿਹੜਾ ਦੋਸਤੋ ਨਿਸ਼ਾਨਾਂ ਦੇ ਵਿੱਚ ਆ ਹੀ ਜਾਂਦਾ। ਤੇ ਇਹ ਘੁੱਲੇ ਵੀਰ ਦੇ ਕੋਲ ਮੱਝ ਆ, ਤਕਰੀਬਨ ਸਾਢੇ ਕੁ ਚਾਰ ਚਾਰ ਕੁ ਮਹੀਨੇ, ਸਾਢੇ ਕੁ ਚਾਰ ਮਹੀਨੇ, ਪੰਜ ਮਹੀਨੇ ਦਾ ਵੀਰ ਕਹਿੰਦਾ ਵੀ ਸੂਆ ਹੋ ਗਿਆ। ਤੇ ਮੂੰਹੋਂ ਜਿਹੜੀ ਛਿੱਗੀ ਆ ਦੋਸਤੋ, ਤੇ ਅੱਠ ਕਿਲੋ ਦੁੱਧ ਤੁਸੀਂ ਦੋ ਟਾਈਮ ਦੀ ਚਵਾਈ ਕਰ ਲਿਓ। ਪਹਾੜੇ ਬੰਡੇ ਤੇ ਮਿਲਦੀ ਆ, ਕੋਈ ਟੀਕਾ ਨਹੀਂ, ਬਿਲਕੁਲ ਥਾਪੀ ਤੇ ਜਿਹੜੀ ਦੋਸਤੋ ਆਪਾਂ ਕਹਿ ਲਈਏ ਵੀ ਥਾਪੀ ਤੇ ਜਿਹੜੀ ਮਿਲਦੀ ਆ। ਤੇ ਇੱਕ ਵਾਰੀ ਘੁੱਲੇ ਬਾਈ ਇਹਨੂੰ ਮਾੜਾ ਫੇਰ ਤੋਰ ਦਈਏ, ਐਨ ਤਸੱਲੀ ਦੇ ਨਾਲ ਵੇਖ ਲਓ। ਥਣਾਂ ਦਾ ਗੈਬ ਅੰਤਰ ਵੀ ਚੰਗਾ ਦੋਸਤੋ, ਕਿਉਂਕਿ ਹਜੇ ਬਣਾ ਥਣਾ ਜਿਹੜਾ ਹੈਗਾ ਸ਼ਾਮ ਨੂੰ ਪਸ਼ੂ ਭਰਦਾ। ਤੇ ਹਜੇ ਟਾਈਮ ਜਿਹੜਾ ਤਕਰੀਬਨ ਦੋ ਵਜੇ ਦਾ ਹੈਗਾ। ਇੱਕ ਵਾਰੀ ਮੈਂ ਫੇਰ ਰਿਪੀਟ ਕਰ ਦਿੰਦਾ, ਦੋ ਵਜੇ ਦਾ ਸਮਾਂ ਹੈ। ਤੇ ਬਾਕੀ ਆਪਣੀ ਜਿਹੜੀ ਚੁਆਈ ਆ ਤੁਸੀਂ ਦੋ ਟਾਈਮ ਦੀ ਆਣ ਕੇ ਕਰ ਲਿਓ। ਅੱਠ ਕਿਲੋ ਵੀਰ ਨੇ ਇਸ ਦੇ ਥੱਲੇ ਦੁੱਧ ਤੁਹਾਨੂੰ ਦੱਸਿਆ ਹੈਗਾ ਵੀ ਅੱਠ ਕਿਲੋ ਦੀ ਚੁਆਈ ਜਿਹੜੀ ਕਰਵਾਉਣ ਡਈ ਆ।
ਜਾਓ।
ਆ ਲਓ ਜੀ,
ਬਾਕੀ ਥੋੜਾ ਜਿਹਾ ਚੱਡਾ ਲੇਟ ਵਿਖਾਉਂਦੀ ਆ, ਮਤਲਬ ਕਿ ਦੁੱਧ ਪੂਰਾ ਆ, ਚੱਡਾ ਥੋੜਾ ਟਾਈਟ ਵਿਖਾਉਂਦੀ ਆ।
ਠੀਕ ਹੈ, ਠੀਕ ਹੈ ਜੀ।
ਹਾਂ, ਬਾਕੀ ਵੇਖੋ ਸਾਫ ਸੁਥਰੀ ਬੜੀ ਆ, ਕੋਈ ਚੱਕਰ ਨਹੀਂ ਹੈਗਾ।
ਹਾਂ ਹਾਂ, ਕਈ ਪਸ਼ੂ ਟਾਇਟ ਲੇਵੇ ਦੇ ਆ ਜਾਂਦੇ।
ਹਾਂ ਹਾਂ ਮਤਲਬ ਕਿ ਕਿਉਂਕਿ ਅਗਰ ਚੋਈਆਂ ਸਿਰੇ ਲੇਟ ਲੂਟ ਆ, ਬਾਕੀ ਕਿਉਂਕਿ ਸੂਈ ਨੂੰ ਟਾਈਮ ਹੋਗਾ, ਚੱਡਾ ਉਸ ਹਿਸਾਬ ਨਾਲ ਵਿਖਾਉਂਦੀ ਆ।
ਠੀਕ ਹੈ ਜੀ, ਠੀਕ ਹੈ। ਘੁੱਲੇ ਬਾਈ ਮੁੱਲ ਕਿੰਨਾ ਦਾ ਕਰਦੇ ਪਏ
ਮੁੱਲ ਵੀਰ ਜੀ ਝੋਟੀ ਦੇ ਹਿਸਾਬ ਨਾਲ ਪੰਤਾਲੀ ਹਜ਼ਾਰ ਕਰ ਲਈਏ ਜੀ, ਤਾਂ ਪੰਜਾਹ ਵੀ ਕਰੀ ਜੀਏ, ਬਤਾਲੀ ਚੋਂ ਮਾਨਤਾਨ ਕਰਨਾ ਇਹਦਾ।
ਜੀ? ਬਤਾਲੀ ਹਜ਼ਾਰ ਵਿੱਚੋਂ ਹੋ ਜਾਏਗਾ।
ਹਾਂਜੀ, ਬਾਕੀ ਬਹੁਤ ਚੰਗੀ ਝੋਟੀ ਆ, ਸੱਜਰ ਸੂਈ ਦਾ ਰਿਕਾਰਡ ਗਿਆਰਾਂ ਬਾਰਾਂ ਕਿਲੋ ਦਾ ਰਿਹਾ ਆ।
ਠੀਕ ਆ,
ਹੁਣ ਵੀ ਝੋਟੀ ਐਡੀ ਐਡੀ ਉਂਗਲ ਉਂਗਲ ਜਿੱਡੀ ਮੋਟੀ ਧਾਰ ਆ, ਕੋਈ ਪੂਰ ਛੱਟਾ ਨਹੀਂ ਹੈਗਾ।
ਠੀਕ ਆ ਜੀ, ਠੀਕ ਆ ਜੀ,
ਬਹੁਤ ਚੰਗੀ ਝੋਟੀ, ਜਿਹੜਾ ਭੈਣ ਭਰਾ ਖੜੂਗਾ।
ਠੀਕ ਹੈ ਜੀ,
ਹਾਂ, ਕੋਈ ਵੀ ਚੋਲੇ ਆਣ ਕੇ ਦੋ ਟਾਈਮ, ਕੋਈ ਚੋਲੇ ਚਾਰ ਟਾਈਮ ਪਹਾੜੇ ਤੇ ਚਵਾਵਾਂਗੇ।
ਠੀਕ ਹੈ ਜੀ, ਠੀਕ ਆ,
ਹਾਂ, ਸਾਡੇ ਘਰ ਪੂਰੀ ਜਿਹੜੀ ਗੱਲ ਦੱਸਾਂਗੇ ਪੂਰੀ ਗਾਰੰਟੀ ਹੋਊਗੀ।
ਠੀਕ ਆ,
ਅਗਲੇ ਦੇ ਘਰ ਦੀ ਆਪਣੀ ਕੋਈ ਗਾਰੰਟੀ ਨਹੀਂ, ਕੋਈ ਚੋਲੇ ਅੱਠ ਕਿਲੋ, ਕੋਈ ਚੋਲੇ ਦੋ ਕਿਲੋ, ਕੋਈ ਚੋਲੇ ਦਸ ਕਿਲੋ।
ਬਿਲਕੁਲ ਜੀ, ਬਿਲਕੁਲ।
ਹਾਂ
ਸੋ ਦੋਸਤੋ, ਵੀਰ ਘੁੱਲੇ ਨੇ ਪੂਰੀ ਗਰੰਟੀ ਇਹ ਦੇਤੀ ਵੀ ਆਪਦੇ ਘਰ ਆਪਣੇ ਘਰ ਤੁਸੀਂ ਚਾਰ ਟਾਈਮ ਦੋ ਟਾਈਮ ਚੋਲੋ, ਤੇ ਜੇ ਅੱਠ ਕਹੇ ਤਾਂ ਤੇ ਅੱਠ ਹੀ ਤੁਹਾਨੂੰ ਚਵਾ ਕੇ ਦੇਵਾਂਗੇ, ਜੇ ਦਸ ਕਹੇ ਤਾਂ ਦਸ ਤੇ ਚੌਦਾਂ ਕਹੇ ਤਾਂ ਚੌਦਾਂ ਦੁੱਧ ਹੋਵੇਗਾ। ਤੇ ਘੁੱਲੇ ਬਾਈ ਦਾ ਮੁੱਲ ਬਿਆਲੀ ਹਜ਼ਾਰ ਦੇ ਵਿੱਚੋਂ ਮਾਨਤਨ ਕਰਾਂਗੇ।
ਹਾਂਜੀ ਹਾਂਜੀ ਬਤਾਲੀ ਚੋਂ ਮਾਨਦਾਨ ਕਰਨਾ ਹੈ, ਮੁੱਲ ਭਾਵੇਂ ਪੰਜਾਹ ਡਿਮਾਂਡ ਕਰੀ ਜਾਈਏ, ਭਾਵੇਂ ਪਚਵੰਜਾ ਕਰੀ ਜਾਈਏ।
ਠੀਕ ਆ ਜੀ,
ਹਾਂ, ਝੋਟੀ ਬਹੁਤ ਖੂਬਸੂਰਤ ਹੈ, ਸੋਹਣੀ ਸੁਨੱਖੀ ਹੈ, ਦੂਜਾ ਸੂਆ ਝੋਟੀ ਹੈ।
ਠੀਕ ਆ ਜੀ। ਲਓ ਦੋਸਤੋ, ਬਤਾਲੀ ਹਜ਼ਾਰ ਦੇ ਵਿੱਚੋਂ ਜਿਹੜਾ ਮਾਨਤਨ ਹੋ ਜਾਏਗਾ।
ਬਾਕੀ ਆਵੇ ਵੇਖੋ ਪੰਜ ਚੌਂ ਪੈਰਾਂ ਦੇ ਨਿਸ਼ਾਨ ਆ ਚੁੱਕੇ ਜੇ ਚਿੱਟੇ।
ਹਾਂ ਹਾਂ, ਨਿਸ਼ਾਨ ਪ੍ਰੋਪਰ ਹੈਗੇ ਦੋਸਤੋ। ਮਾਰਕਿੰਗ ਮੈਂ ਪਹਿਲਾਂ ਜ਼ਿਕਰ ਕਰਤੀ ਸੀ ਵੀ ਨਿਸ਼ਾਨ ਪਸ਼ੂਆਂ ਦੇ ਵਿੱਚ ਆ ਜਾਂਦੇ ਆ।
ਹਾਂ, ਨੀਲੀ ਰਾਵੀ ਦੀ ਆ ਜਾਂਦੀ ਹੈ। ਹਾਂ, ਆਹ ਵੇਖੋ ਗੋਹਾ ਲੱਗਾ ਪਰਲੇ ਬੰਨੇ ਵੀ ਹੈਗਾ, ਇੱਧਰ ਵੀ ਹੈਗੇ।
ਕਈ ਵਾਰ ਨੀਲੀ ਦੇ ਮਾਲੀਆਂ ਤੋਂ ਜਿਹੜੀ ਕ੍ਰੋਸਿੰਗ ਹੁੰਦੀ ਹੈ, ਝੋਟੀਆਂ ਕੱਟੀਆਂ ਆਉਂਦੀਆਂ ਨੇ ਤੇ ਜਿਹੜੀ ਮਾਰਕਿੰਗ ਆ ਜਾਂਦੀ ਆ, ਪਰ ਮਦਰ ਵਾਲੇ ਪਾਸਿਓਂ ਕਈ ਵਾਰ ਬਲੈਕ ਅੱਖਾਂ ਹੁੰਦੀਆਂ ਨੇ, ਤਾਂ ਕਰਕੇ ਕਿਤੇ ਨਾ ਕਿਤੇ ਜਿਹੜੀ ਆ ਫਰਕ ਜਿਹੜਾ ਦੋਸਤੋ ਪੈ ਜਾਂਦਾ ਹੈਗਾ ਬਰੀਡ ਦੇ ਵਿੱਚ। ਅਗਲੇ ਤੀਜੇ ਨੰਬਰ 'ਤੇ ਜਿਹੜੀ ਵੀਰ ਦੇ ਕੋਲ ਹੈਗੀ ਆ ਝੋਟੀ, ਉਹ ਵੀ ਆਪਾਂ ਪੁੱਛ ਲੈਨੇ ਵੀਰ ਤੋਂ ਕੀ ਇਸ ਮੱਝ ਦੀ ਡਿਟੇਲ ਆ।
ਇਹਨੂੰ ਵੀਰ ਜੀ ਸੂਈ ਨੂੰ ਚਾਰ ਮਹੀਨੇ ਹੋ ਚੁੱਕੇ ਜੇ।
ਚਾਰ ਮਹੀਨੇ ਹੋ ਗਏ ਆ।
ਹਾਂਜੀ, ਇਹ ਗੱਭਣ ਨਹੀਂ ਹੋਈ, ਇਹ ਬੋਲੀ ਸੀ ਮੱਝ ਪਰਸੋਂ ਤੇ ਅਸੀਂ ਨਹੀਂ ਕਰਾਈ, ਅਸੀਂ ਗਏ ਹਾਂ ਕਦੇ।
ਠੀਕ ਆ ਜੀ।
ਹਾਂਜੀ, ਲਿਆਂਦੀ ਨੂੰ ਅੱਜ ਚਾਰ ਪੰਜ ਦਿਨ ਹੋ ਗਏ ਆ,
ਤੇ ਚਾਰ ਪੰਜ ਦਿਨ ਆਪਾਂ ਨੂੰ ਲਿਆਂਦੀ ਨੂੰ ਹੋ ਗਏ। ਤੇ ਸੂਆ ਬਾਈ ਕਿੰਨਵਾਂ?
ਤੇ ਉਸ ਦਿਨ ਬੋਲੀ ਸੀ ਜਿੱਦਣ ਲੈ ਗਏ, ਤੇ ਤੀਜਾ ਚੌਥਾ ਸੂਆ ਸੂਈ ਜੀ।
ਤੀਜਾ ਕੁ ਸੂਆ ਸੂਈ ਆ।
ਹਾਂ, ਤੀਜੇ ਤੋਂ ਚੌਥਾ ਵੀ ਹੋ ਸਕਦੀ, ਆਪਾਂ ਐਵੇਂ ਝੂਠ ਨਹੀਂ ਮਾਰਨਾ, ਕੋਈ ਆਣ ਕੇ ਆਖੇ।
ਘਰੋਂ ਦੱਸਿਆ ਜਿਵੇਂ ਤੁਹਾਨੂੰ ਦੱਸਿਆ ਕਿਸੇ ਨੇ, ਪਰ ਦੋਸਤੋ ਇੱਥੇ ਹਰ ਇੱਕ ਦੀ
ਹਾਂ, ਸਾਨੂੰ ਤੀਜਾ ਕਹਿੰਦੇ, ਸਾਨੂੰ ਚੌਥਾ ਲੱਗਦੀ ਆ, ਕਿਉਂਕਿ ਸੂਈਆਂ ਦਾ ਪਤਾ ਨਹੀਂ ਲੱਗਦਾ ਡੰਗਰਾਂ ਦਾ ਅੱਜ ਕੱਲ੍ਹ।
ਹਾਂਜੀ ਚੌਥਾ ਸੂਆ, ਹਾਂਜੀ ਚੌਥਾ ਸੂਆ ਤੁਸੀਂ ਮੰਨ ਕੇ ਦੋਸਤੋ ਇਹ ਵੀ ਲੈ ਕੇ ਜਾ ਸਕਦੇ ਜੇ।
ਬਾਕੀ ਮੈਂ ਬਹੁਤ ਚੰਗੀ ਆ, ਪਹਾੜੇ ਤੇ ਮਿਲਦੀ ਆ ਵੀ।
ਪਹਾੜੇ ਤੇ ਥਾਪੀ ਤੇ ਮਿਲਦੀ ਆ, ਅੱਗੇ ਚਾੜ ਪਾ ਲਓਗੇ, ਪਹਾੜਾ ਵੰਡਾ ਪਾ ਲਓਗੇ ਬਿਲਕੁਲ ਜਿਹੜੀ।
ਹਾਂਜੀ ਹਾਂਜੀ, ਭਾਵੇਂ ਜੋ ਮਰਜ਼ੀ ਪਾ ਲਓ, ਉਸੇ ਵੇਲੇ ਪਸਮ ਪੈਂਦੀ ਆ ਇੱਕ ਅੱਧੇ ਮਿੰਟ ਦੇ ਵਿੱਚ ਵਿੱਚ।
ਠੀਕ ਆ। ਤੇ ਦੁੱਧ ਰੈਡੀ ਕਿੰਨਾ ਹੈ ਜੀ?
ਦੁੱਧ ਰੈਡੀ ਹੋਣੇ ਥੱਲੇ ਛੇ ਕਿਲੋ ਜੀ।
ਛੇ ਲੀਟਰ ਰੈਡੀ ਆ ਦੋਨੋਂ ਟਾਈਮ, ਤਿੰਨ ਇੱਕ ਟਾਈਮ, ਤਿੰਨ ਸੁਬਾਹ ਤਿੰਨ ਸ਼ਾਮ ਹੈ ਨਾ ਜੀ।
ਹਾਂਜੀ ਹਾਂਜੀ, ਤਿੰਨ ਇੱਕ ਟਾਈਮ। ਹਾਂਜੀ ਹਾਂਜੀ,
ਠੀਕ ਆ। ਤੇ ਚਵਾਈ ਚ ਵੀ ਚੰਗੀ ਲੱਗੀ ਵੀਰ?
ਐ ਇੱਕ ਨੰਬਰ ਵੀਰ ਜੀ, ਕੋਈ ਪੂਰ ਛੱਟਾ ਨਹੀਂ ਹੋਊਗਾ ਆਪਣੇ ਡੰਗਰਾਂ ਦੇ ਵਿੱਚ, ਕੋਈ ਵਾਧ ਘਾਟ ਨਹੀਂ ਹੋਊਗੀ ਜਿਹੜੀ ਪਹਿਲਾਂ ਦੱਸਾਂਗੇ।
ਹੂੰ ਹੂੰ ਹੂੰ
ਇਹਦੇ ਜਿਹੜੇ ਬਹਿਣੀ ਵਾਲੇ ਦੋ ਥਾਣੇ ਨਾ, ਉਹਨਾਂ ਦੀ ਧਾਰਾਂ ਥੋੜੀਆਂ ਜਿਹੀਆਂ ਜ਼ਿਆਦੀਆਂ ਆ। ਜਿਹੜੀ ਦੂਜੀ ਬਾਈ ਆ ਨਾ ਬਹਿਣੀ ਤੋਂ ਆ ਵੇਖਿਓ ਦੂਜੇ ਬੰਨੇ ਦੀ, ਬਾਕੀ ਇੰਨੀ ਬਾਈ ਕੋਈ ਨਹੀਂ ਵਿਖਾਉਂਦੀ, ਉਤੋਂ ਬਰਾਬਰ ਆ।
ਠੀਕ ਆ। ਹਾਂਜੀ ਹਾਂਜੀ ਹਾਂਜੀ
ਐ ਬਾਈ 'ਚ ਥੋੜਾ ਜਿਹਾ ਦੁੱਧ ਦਾ ਫਰਕ ਆ।
ਠੀਕ ਆ ਜੀ।
ਹਾਂ, ਕੋਈ ਵਿੱਚ ਨਾੜ ਨਹੀਂ ਹੈਗੀ, ਕੋਈ ਵਿੱਚ ਪੂਰ ਛੱਟਾ ਨਹੀਂ ਹੈਗਾ, ਸਿਰਫ ਦੁੱਧ ਦਾ ਥੋੜਾ ਜਿਹਾ ਫਰਕ ਆ।
ਹਾਂਜੀ ਹਾਂ ਹਾਂ, ਧਾਰਾਂ ਦਾ ਫਰਕ ਆ ਮਗਰਲੇ ਥਾਂ ਉਲਟ ਬਹਿਣੀ ਵਾਲੇ ਪਾਸੇ।
ਹਾਂ ਹਾਂ ਹਾਂ,
ਠੀਕ ਆ ਜੀ। ਆ ਧਾਰਾਂ ਦਾ ਫਰਕ ਆ ਦੋਸਤੋ, ਤਾਂ ਕਰਕੇ।
ਇਹ ਬੰਨੇ ਜਿਹੜੀਆਂ ਧਾਰਾਂ ਘੱਟ ਆ, ਇਹ ਬੰਨੇ ਜ਼ਿਆਦੀਆਂ ਆ।
ਹਾਂਜੀ ਠੀਕ ਆ ਜੀ।
ਹਾਂ,
ਆ ਲਓ,
ਬਾਕੀ ਕੋਈ ਪੂਰ ਛੱਟਾ ਨਹੀਂ ਵਿੱਚ, ਕੋਈ ਗਰਮ ਰੋੜੀ ਨਹੀਂ ਆ, ਓਕੇ ਆ ਜੋ ਵੀ ਕੁਛ ਹੈਗਾ।
ਤੇ ਥਣ ਪ੍ਰੋਪਰ ਵਧੀਆ ਭਰਾ ਚੰਗਾ ਹੈ ਨਾ।
ਹਾਂ ਹਾਂ ਭਰਾ ਪੂਰਾ ਓਕੇ ਆ, ਬਸ ਇਹਨਾਂ ਵੀ ਬਹਿਣੀ ਤੋਂ ਦੂਜੇ ਬੰਨੇ ਦੇ ਜਿਹੜੀਆਂ ਧਾਰਾਂ ਉਹ ਥੋੜੀਆਂ ਜਿਹੀਆਂ ਘੱਟ ਆ। ਸਾਰੀ ਬਾਈ ਦੀ ਘੱਟ ਆ, ਇੱਕ ਥਾਂ 'ਚ ਨਹੀਂ, ਦੋਵਾਂ ਥਾਂ 'ਚ ਘੱਟ ਆ।
ਠੀਕ ਠੀਕ ਆ ਜੀ,
ਹਾਂ, ਜ਼ਿਆਦਾ ਨਹੀਂ ਫਰਕ ਕੋਈ, ਕਾਫੀ ਅੱਧਿਓਂ ਜ਼ਿਆਦਾ ਹੀ ਆ। ਹਾਂ, ਕਿਉਂਕਿ ਆਪਣਾ ਫਰਜ਼ ਆ ਦੱਸਣਾ ਜ਼ਰੂਰ ਆ, ਕੋਈ ਭੈਣ ਭਰਾ ਮੁੜ ਕੇ ਦਿੱਕਤ ਨਾ ਆਵੇ ਕਿਸੇ ਨੂੰ।
ਠੀਕ ਆ। ਨਹੀਂ ਨਹੀਂ ਜ਼ਰੂਰ ਆ ਜੀ, ਬਿਲਕੁਲ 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 ਬਿਲਕੁਲ
ਹਾਂ, ਕਿਉਂਕਿ ਆਪਾਂ ਵੀ ਚਲੋ ਘਰਾਂ ਚੋਂ ਡੰਗਰ ਲੈ ਕੇ ਆ, ਆਪਣੀਆਂ ਘਰ ਦੀਆਂ ਤੇ ਹੈਗੀਆਂ ਨਹੀਂ ਆ।
ਬਿਲਕੁਲ ਜੀ।
ਸੋ
ਕੋਈ ਵੀ ਵੀਰ ਭਰਾ ਹੋਵੇ ਤਸੱਲੀ ਕਰਕੇ ਖੜੇ ਕਿ ਵੀ ਅਸੀਂ ਲੈ ਕੇ ਆਉਨੇ ਆ, ਕਿਸੇ ਵੇਲੇ ਮਾੜਾ ਚੰਗਾ ਡੰਗਰ ਪੈ ਜਾਂਦਾ ਆ, ਕੋਈ ਗੱਲ ਨਹੀਂ ਹੁੰਦੀ, ਕਿਉਂਕਿ ਅਸੀਂ ਉਸੇ ਵੇਲੇ ਵਟਾ ਵੀ ਲੈਣੇ ਕਿਸੇ ਭੈਣ ਭਰਾ ਨੂੰ ਜੇ ਪੈਂਦਾ ਜਾ ਕੇ ਤੇ, ਕਿਉਂਕਿ ਦਿੱਕਤ ਨਾ ਆਵੇ ਅਸੀਂ ਨੇ।
ਹਾਂਜੀ, ਬਿਲਕੁਲ ਠੀਕ ਹੈ ਜੀ। ਹੂੰ
ਬਾਕੀ ਪਹਿਲਾਂ ਹੀ ਜੋ ਦੱਸਾਂਗੇ ਸੱਚਾਈ ਹੋਊਗੀ।
ਹੂੰ
ਹੁਣ ਧਾਰਾਂ ਦਾ ਆਪਾਂ ਦੱਸਿਆ ਹੋਵੇ, ਕੋਈ ਕੱਲ ਨੂੰ ਆਪਾਂ ਨੂੰ ਕਹਿ ਨਹੀਂ ਸਕਦਾ ਵੀ ਤੁਸੀਂ ਦੱਸਿਆ ਨਹੀਂ, ਆਪਾਂ ਪਹਿਲਾਂ ਦੱਸੀਆਂ ਇਹ ਗੱਲਾਂ।
ਬਿਲਕੁਲ ਬਿਲਕੁਲ। ਬਾਕੀ ਬਾਕੀ ਹੋਰ ਕਿਸੇ ਤਰ੍ਹਾਂ ਦੀ ਘੁੱਲੇ ਭਾਈ ਇੱਕ ਗੱਲ ਆ ਵੀ ਕਿਸੇ ਵੀ ਆਪਣੇ ਪਸ਼ੂਆਂ ਦੇ ਵਿੱਚ ਮੈਂ ਹੋਰ ਵੀ ਵਪਾਰੀ ਵੀਰਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਵੀ ਤੁਹਾਡੀ ਨਜ਼ਰ ਦੇ ਵਿੱਚ ਕਿਸੇ ਤਰ੍ਹਾਂ ਜੇਕਰ ਕੋਈ ਕਮੀ ਪੇਸ਼ੀ ਲੱਗਦੀ ਹੋਵੇ ਨਾ ਉਨੀ ਇੱਕੀ ਤੁਹਾਨੂੰ ਆਪਾਂ ਨੂੰ ਦੱਸ ਕੇ ਦੇਣਾ ਪਸ਼ੂ ਚੰਗੀ ਗੱਲ ਆ, ਦੱਸ ਕੇ ਦੇਣਾ ਚੰਗੀ ਗੱਲ ਆ।
ਹੋਰ ਭਾਜੀ ਕੋਈ ਵਿੱਚ ਪ੍ਰੋਬਲਮ ਨਹੀਂ। ਹਾਂਜੀ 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 ਦੱਸੀਦਾ ਦੱਸੀਦਾ। ਹਾਂਜੀ ਹਾਂਜੀ ਚਲੋ ਆਪਾਂ ਤਾਂ ਵੀਰ ਜੀ ਹਰ ਵਾਰੀ ਦੱਸਦੇ ਜੇ, ਬਾਕੀ ਆਪੋ ਆਪਣੀ ਸੋਚ ਹੁੰਦੀ ਆ।
ਹਾਂਜੀ, ਸਹੀ ਹੈ। ਨਹੀਂ
ਆਪਾਂ ਤੁਸੀਂ ਅੱਗੇ ਵੀਡੀਓ ਪਾਈ ਜੇ ਇੱਕ ਮੈਂ ਦਾ ਥਣ ਖਰਾਬ ਸੀ ਤਾਂ ਆਪਾਂ ਦੱਸਿਆ ਸੀ, ਹੁਣ ਵੀ ਆਪਾਂ ਇਹਦਾ ਦੱਸਿਆ ਵੀ ਇੱਕ ਥਣ 'ਚ ਬਾਈ ਚ ਧਾਰਾਂ ਘੱਟ ਆ, ਇੱਕ 'ਚ ਜ਼ਿਆਦੀਆਂ ਆ, ਬਾਕੀ ਪਹਾੜੇ ਦੇ ਮਿਲਦੀ ਦੁੱਧ ਛੇ ਕਿਲੋ ਆ।
ਨਹੀਂ ਨਹੀਂ ਬਿਲਕੁਲ ਜੀ, ਬਿਲਕੁਲ। ਹਾਂਜੀ, ਠੀਕ ਠੀਕ ਹੈ ਜੀ।
ਹਾਂ ਮੈਂ ਬੋਲੀ ਤੇ ਆਪਾਂ ਕਰਾਈ ਨਹੀਂ, ਹੁਣ ਫੇਰ ਬੋਲੂਗੀ ਤਾਂ ਆਈਏ ਇਹ ਕਰਾਈਏ।
ਹਾਂਜੀ, ਠੀਕ ਹੈ ਜੀ। ਸੋ ਦੋਸਤੋ
ਬਾਕੀ ਬਹੁਤ ਚੰਗੀ ਮੈਂ ਆ।
ਹੀਟ ਦੇ ਵਿੱਚ ਪ੍ਰੋਪਰ ਆਈ ਸੀ, ਵੀਰ ਕਹਿੰਦਾ ਵੀ ਆਪਾਂ ਅੱਗੋਂ ਲੈ ਕੇ ਆਏ ਤੇ ਬਾਅਦ ਵਿੱਚ ਆਪਣੇ ਕੋਲ ਲਵਾਈ ਨਹੀਂ ਗਈ ਗੀ, ਨਵੇਂ ਆਸ ਮਤਲਬ ਕਿ ਕਰਵਾਈ ਨਹੀਂ ਗਈ ਗੀ। ਸੋ ਤੁਸੀਂ ਜਿਹੜਾ ਜ਼ਰੂਰ ਧਿਆਨ ਦੇ ਨਾਲ ਤੁਸੀਂ ਆਪਦਾ ਵਿਚਾਰ ਕਰ ਲਿਓ। ਬਾਕੀ ਪ੍ਰੋਪਰ ਜਿਹੜੀ ਹਾਈਟ ਕੱਦ ਹੈਗਾ ਪੂਰਾ ਦੋਸਤੋ, ਤਕਰੀਬਨ ਮੀਡੀਅਮ ਤੋਂ ਪਲੱਸ ਕਵਾਂਗੇ ਆਪਾਂ।
ਬਾਕੀ ਵੇਖੋ ਵਜਨ ਵੱਟਾ ਕਿੱਡਾ ਸੋਹਣਾ ਮੈਂ ਇਹਦਾ,
ਆਹ ਲਓ,
ਐ ਕਾਲੀ ਸ਼ਾਹ ਮੈਂ ਜੀ।
ਫੇਸ ਦੀ ਕੁਆਲਿਟੀ ਵੀ ਚੰਗੀ। ਤੇ ਆ ਲਿਓ ਜੀ।
ਥੋੜਾ ਜਿਹਾ ਡੰਗਰ ਨਾ ਡਰਦੇ ਆ ਨਵੀਂ ਥਾਂ ਕਰਦੇ।
ਹਾਂ ਹਾਂ, ਡਰਦੇ ਆ ਕਈ ਵਾਰ ਨਾ।
ਹਾਂਜੀ ਹਾਂਜੀ ਬਾਕੀ ਕੋਈ ਚੱਕਰ ਨਹੀਂ ਹੈਗਾ। ਬਾਕੀ ਜਾਤ ਨਸਲ ਚ ਬਰੀਡ ਚ ਮੈਂ ਆ ਜਾਂਦੀ ਆ, ਵਜਨ ਵੱਟੇ ਵਾਲੀ ਮੱਝ ਆ।
ਠੀਕ ਹੈ ਜੀ। ਆਹ ਦੇਖੋ ਦੋਸਤੋ, ਚੌਂ ਪਾਸਿਓਂ ਦੇਖੋ, ਆਹ ਲਓ। ਸੋ ਜਿਹੜੀ ਕੋਈ ਹੈਗੀ ਸੀ ਗੱਲਬਾਤ ਵੀਰ ਘੁੱਲੇ ਨੇ ਦੱਸਤੀ ਹੈ ਪ੍ਰੋਪਰ ਵੀ ਇੱਕ ਉਲਟ ਬਹਿਣੀ ਵਾਲਾ ਮਗਰਲਾ ਥਣ ਆ ਦੋਸਤੋ, ਉਹਦੇ ਚੋਂ ਕੁਝ ਕੁ ਧਾਰਾਂ ਘੱਟ ਨੇ, ਉਹ ਤੁਹਾਨੂੰ ਦੱਸ ਦਿੱਤਾ।
ਬਾਕੀ ਪਸਮਾ ਪਸਮੂ ਓਕੇ ਆ, ਕੋਈ ਗੱਲਬਾਤ ਨਹੀਂ ਆ, ਥਣ ਬਰਾਬਰ ਹੋ ਜਾਣਗੇ ਅਗਲੇ ਸੂਏ ਨੂੰ।
ਠੀਕ ਆ, ਠੀਕ ਆ।
ਹਾਂ ਕੋਈ ਚੱਕਰ ਨਹੀਂ ਆ ਵਿੱਚ।
ਭਾੜਾ ਵੰਡਾ ਪਾਉਂਦੇ ਪਸਮਾ ਜਲਦੀ ਹੋ ਜਾਂਦਾ ਨਾ ਜੀ।
ਹਾਂਜੀ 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 ਪਹਾੜਾ ਪਾਉਂਦੇ ਇੱਕ ਡੇਢ ਮਿੰਟ ਦੇ ਵਿੱਚ ਵਿੱਚ ਪਸਮਣਗੇ।
ਠੀਕ ਆ। ਤੇ ਘੁੱਲੇ ਵੀਰ ਇਹਦਾ ਮੁੱਲ ਕਿੰਨਾ?
ਮੁੱਲ ਵੀਰ ਜੀ ਇਹਦਾ ਬਿਲਕੁਲ ਜਾਇਜ਼ ਆ, ਮਤਲਬ ਕਿ ਦੋ ਨੰਬਰ ਵਾਲਾ ਭਾਈ ਆ, ਭਾਵੇਂ ਕੋਈ ਹੋ ਗਏ ਚਾਰ ਮਹੀਨੇ ਪੰਜ ਮਹੀਨੇ ਵੇਚ ਸਕਦਾ ਆ।
ਅੱਛਾ ਜੀ,
ਬਾਕੀ ਗਾਂਹ ਵਾਸਤੇ ਮੈਂ ਬਹੁਤ ਚੰਗੀ ਆ।
ਹਾਂਜੀ, ਠੀਕ ਆ ਜੀ।
ਅਸੀਂ ਇਹ ਦੋ ਨੰਬਰ ਵਾਲਿਆਂ ਨੇ ਲਈ, ਉਹਨਾਂ ਤੋਂ ਛੁਡਾ ਕੇ ਤੇ ਲਿਆਂਦੀ ਆ, ਜਿਹੜੀ ਗੱਲ ਆ।
ਅੱਛਾ ਜੀ,
ਹਾਂ ਕਿਸੇ ਨੇ ਦੇਤੀ ਤੇ ਛਡਾਈ ਆ, ਮੈਂ ਬਹੁਤ ਚੰਗੀ ਆ।
ਠੀਕ ਆ ਜੀ।
ਕਿਉਂਕਿ ਕੱਟੀਆਂ ਕੁੱਟੀਆਂ ਪਾਲਣਾ ਮੈਂ ਇਹੋ ਜਿਹੀ ਸਾਂਭ ਲਈਏ ਤੇ ਬੜੀ ਚੰਗੀ ਮੈਂ ਸੱਤਰ ਪਝੱਤਰ ਹਜ਼ਾਰ ਦੀ ਕੱਲ ਨੂੰ ਇਹ ਮੈਂ ਵੇਚ ਸਕਦੀ ਆ ਬੜੇ ਆਰਾਮ ਨਾਲ।
ਬਿਲਕੁਲ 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 ਸਹੀ ਹੈ।
ਬਾਕੀ ਥਣ ਵੀ ਪੂਰੇ ਅਗਲੇ ਸੂਬੇ ਨੂੰ ਹੋ ਜਾਣਗੇ, ਕਿਉਂਕਿ ਇਹਨਾਂ ਦੇ ਵਿੱਚ ਕੋਈ ਹੈ ਨਹੀਂ ਆ ਵਿੱਚ ਨਾੜ ਨੂੜ।
ਕੋਈ ਨਾੜ ਨਹੀਂ, ਕੋਈ ਗੰਢ ਨਹੀਂ, ਕੋਈ ਗਲਤੀ ਨਹੀਂ ਹੈਗੀ ਕਿਸੇ ਤਰ੍ਹਾਂ ਦੀ।
ਹਾਂ ਕੋਈ ਗੱਲਬਾਤ ਨਹੀਂ ਆ। ਹਾਂਜੀ ਹਾਂਜੀ
ਤੇ ਮੁੱਲ ਵੀਰ ਕਿੰਨੀ ਕੁ ਲੈ ਤੇ ਕਿੰਨਾ ਕੁ?
ਮੁੱਲ ਵੀਰ ਜੀ ਕਰਨ ਨੂੰ ਚਾਲੀ ਪੰਤਾਲੀ ਹਜ਼ਾਰ ਆਪਾਂ ਕਰਦੇ ਹਾਂ, ਪੈਂਤੀ ਚੋਂ ਮਾਨਤਾਨ ਕਰਾਂਗੇ।
ਹਾਂਜੀ, ਪੈਂਤੀ ਹਜ਼ਾਰ ਦੇ ਵਿੱਚੋਂ
ਬੱਤੀ ਹਜ਼ਾਰ ਦੀ ਦੇ ਦਾਂਗੇ ਜੈਸ ਨੋ, ਤਿੰਨ ਹਜ਼ਾਰ ਰੁਪਇਆ ਸ਼ਾਰਟ ਕਰਾਂਗੇ ਆਪਾਂ।
ਅੱਛਾ, ਬੱਤੀ ਹਜ਼ਾਰ, ਮਤਲਬ ਕਿ ਬੱਤੀ ਹਜ਼ਾਰ ਦੀ ਦੇ ਲਈ ਹੋ ਗਈ।
ਜੈਸ ਨੋ ਹੀ ਹੋਣੀ ਆ, ਸੌ ਰੁਪਇਆ ਛੋੜ ਹੋਊਗੀ।
ਹਾਂਜੀ ਹਾਂਜੀ,
ਮੁੱਲ ਪੈਂਤੀ ਹਜ਼ਾਰ ਰੁਪਇਆ ਆ ਡਿਮਾਂਡ। ਹਾਂ ਨਾ ਜੈਸ ਨੋ ਹੀ ਬੱਤੀ ਲੈਣਾ ਵੀਰ ਮੇਰਾ, ਕੋਈ ਘੱਟ ਵੱਧ ਨਾ ਲਾਵੇ।
ਠੀਕ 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 ਆ,
ਹਾਂਜੀ ਹਾਂਜੀ, ਉਹ ਵੀ ਗਾੜੀ ਆ ਤੋਂ ਨਾ ਤੇ ਤੁਸੀਂ ਸਿਆਣੇ ਜੇ ਕੋਈ ਵੀ ਨਹੀਂ ਦਿੰਦਾ। ਦੋ ਨੰਬਰ 'ਚ ਮੱਝ ਪੈਂਤੀ ਹਜ਼ਾਰ ਦੀ ਵਿਕਦੀ ਆ, ਜਿੱਡੀ ਮੱਝ ਆ ਕੱਦ ਵਜਨ ਵਾਲੀ ਆ।
ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਬਾਕੀ ਯਾਦ ਨਸਲ ਆ, ਕੁਆਲਿਟੀ ਦੀ ਮੱਝ ਆ,
ਸੋ ਦੋਸਤੋ ਪੈਂਤੀ ਹਜ਼ਾਰ ਜਿਹੜੀ ਡਿਮਾਂਡ ਵੀਰ ਨੇ ਕਰਤੀ ਹੈ ਤੇ ਬੱਤੀ ਹਜ਼ਾਰ ਦੇ ਵਿੱਚੋਂ ਸੌ ਰੁਪਈਆ ਛੋਟ ਕਰ ਦੇਣਗੇ। ਸੋ ਮੱਝ ਜਿਹੜੀ ਆ ਚੰਗੀ ਹੈ ਦੋਸਤੋ, ਕੱਦ ਕੱਦ ਵਜਨ ਵੀ ਚੰਗਾ।
ਬਹੁਤ ਚੰਗੀ ਪਿੱਠ ਪੁੜੇ ਦੀ ਮੈਂ ਆ। ਵੇਖੋ ਕੋਈ ਚੱਕਰ ਨਹੀਂ, ਥਣ ਵੀ ਬਹੁਤ ਸੋਹਣੇ ਲੱਗੇ ਮੱਝ ਨੂੰ।
ਤੇ ਆ ਲਓ, ਬਾਕੀ ਪ੍ਰੋਪਰ ਛੇ ਕਿਲੋ ਦੁੱਧ ਵੀ ਨੈਟ ਤਿਆਰ ਮਿਲਣਾ
ਹਾਂਜੀ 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 ਹਾਂਜੀ, ਕੋਈ ਵੀ ਵੀਰ ਆਵੇ, ਚਾਰ ਟਾਈਮ ਚੋਲੇ, ਪੰਜ ਚੋਲੇ, ਸਾਨੂੰ ਕੋਈ ਇਤਰਾਜ਼ ਨਹੀਂ ਇੱਥੇ, ਕਿਉਂਕਿ ਅਸੀਂ ਆਪਣੇ ਘਰ ਦੀ ਪੂਰੀ ਗਰੰਟੀ ਦਿੰਦੇ ਹਾਂ।
ਜੀ। ਠੀਕ ਆ,
ਅਗਲੇ ਥਾਂ ਕਿਸੇ ਡੰਗਰ ਜਾ ਕੇ ਘਰ ਜਵਾ ਜੇ, ਆਪਣੀ ਕੋਈ ਗਰੰਟੀ ਨਹੀਂ।
ਠੀਕ ਆ ਵੀਰ।
ਹਾਂ, ਇੱਥੋਂ ਚੋ ਕੇ ਲਿਜਾਊਗਾ, ਸਾਰੇ ਕਾਨੂੰਨ ਨਾ ਹੋਊਗਾ ਵੀ ਅਸੀਂ ਚੋ ਕੇ ਲਿਆਂਦੀ ਆ, ਕੋਈ ਲਾਮਾ ਨਹੀਂ ਦਿੰਦਾ ਸਾਨੂੰ।
ਹੂੰ ਲਓ ਵੀ ਮੰਨ ਲਓ ਅੱਜ ਹੁਣ ਅਗਲੀ ਮੱਝ ਆਪਾਂ ਤੁਹਾਨੂੰ ਦਿਖਾਉਣੇ ਆ। ਪ੍ਰੋਪਰ ਰੇਟ ਹੋ ਗਿਆ ਇਹਦਾ। ਲਾਸਟ ਤੇ ਜਿਹੜੀ ਆਪਾਂ ਤੁਹਾਨੂੰ ਬੂਰੀ ਦਿਖਾਉਣ ਲੱਗੇ ਆ ਦੋਸਤੋ, ਬੂਰੀ niliravi ਦੇ ਵਿੱਚ ਆ। ਤੇ ਇੱਕ ਵਾਰੀ ਮੈਂ ਫੇਸ ਕੁਆਲਿਟੀ ਪ੍ਰੋਪਰ ਤੁਹਾਨੂੰ ਵਿਖਾ ਦਿੰਦਾ, ਉਸ ਤੋਂ ਬਾਅਦ ਆਪਾਂ ਜਿਹੜੀ ਜਾਣਕਾਰੀ ਹੈਗੀ, ਇਨਫੋਰਮੇਸ਼ਨ ਆਪਾਂ ਵੀਰ ਘੁੱਲੇ ਤੋਂ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਿਲਕੁਲ ਬਿੱਲੀਆਂ ਮਣਕਣੀ ਅੱਖ ਆ ਦੋਸਤੋ, ਮੱਥਾ ਬੱਲਾ ਤੇ ਪ੍ਰੋਪਰ ਜਿਹੜੀ ਦੋਸਤੋ ਸੀਲ ਸਲੱਗ ਪੂਰੀ, ਤਕਰੀਬਨ ਮੀਡੀਅਮ ਹਾਈਟ ਆ ਦੋਸਤੋ। niliravi ਦੇ ਵਿੱਚ ਐਕਚੁਅਲ ਜਿਹੜੀ ਮੀਡੀਅਮ ਹਾਈਟ ਆ ਜਾਂਦੀ ਹੈ ਤੇ ਹਾਈਟ ਜਿਹੜੀ ਮੀਡੀਅਮ ਆ ਤੇ ਸੋਹਣੀ ਹੈਗੀ ਆ, ਬਿਊਟੀ ਦੇ ਵਿੱਚ ਵੀ ਆ। ਸਿੰਗ ਜਿਹੜਾ ਦੋਸਤੋ ਇੱਕ ਢੇਲਾ, ਇੱਕ ਥੋੜਾ ਢਾਕ ਤਲਵਾਰਾ ਸਿੰਘ ਹੈਗਾ, ਇੱਕ ਥੋੜਾ।
ਥੋੜਾ ਜਿਹਾ ਲੈ ਗਏ ਆ, ਜੇ ਕਿਤੇ ਆ ਵੀ ਹੁੰਦਾ ਨਾ ਢੇਲਾ ਤਾਂ ਬੜਾ ਸੋਹਣਾ ਬਣਨਾ ਸੀ।
ਹਾਂਜੀ ਬਿਲਕੁਲ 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 ਬਿਲਕੁਲ।
ਬਾਕੀ ਐਡੀ ਵੱਡੀ ਗੱਲ ਨਹੀਂ ਹੈਗੀ ਕੋਈ। ਹਾਂ, ਬਾਕੀ ਸੀਲ ਸੜਾ ਗਿਆ ਮੈਂ।
ਚਲੋ ਜੀ, ਤਾਂ ਕੁਦਰਤ ਦੇ ਹੱਥ ਵਾ, ਜਿਵੇਂ ਦੀ ਬਣਤਰ ਬਣ ਗਈ।
ਹਾਂਜੀ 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 ਹਾਂਜੀ।
ਠੀਕ ਆ। ਤੇ ਘੁੱਲੇ ਬਾਈ, ਇਸ ਬੂਰੀ ਦੀ ਕੀ ਡਿਟੇਲ ਹੁਣ?
ਬੂਰੀ ਦੀ ਡਿਟੇਲ ਇਦਾਂ ਜੇ, ਉਹ ਚੋਂਦਾ ਸੀ ਬਾਪੂ ਬਜ਼ੁਰਗ ਸੀ ਵਾਵਾ, ਅੱਠੀ ਪੈਰੀ ਚੋਂਦਾ ਸੀ ਕੱਟੇ ਦੇ, ਤੇ ਅਸੀਂ ਦੋਵੇਂ ਟਾਈਮ ਕੀਤੀ।
ਹਾਂਜੀ ਜੀ,
ਅਸੀਂ ਪਰਸੋਂ ਦੀ ਲਿਆਂਦੀ ਹੈ ਤੇ ਦੋਵੇਂ ਟਾਈਮ ਇਹ ਲੱਤ ਨਹੀਂ ਲਾਉਂਦੀ, ਕੋਈ ਭੂਰ ਛਟਾ ਨਹੀਂ ਹੈਗਾ।
ਠੀਕ ਆ, ਠੀਕ ਆ ਜੀ,
ਕੱਟਾ ਇਹਦੇ ਮਗਰ ਆ ਬੂਰੇ ਰੰਗ ਦਾ, ਉਹ ਤੁਹਾਨੂੰ ਵਿਖਾ ਦਿੰਦੇ ਆਪਾਂ ਪਹਿਲਾਂ।
ਠੀਕ ਆ। ਇੱਕ ਜਿਹੜਾ ਜਿਹੜਾ ਫਲ ਆ ਨੀਚੇ ਦੋਸਤੋ ਬੱਚਾ, ਉਹ ਕੱਟਾ ਹੈਗਾ, ਮੇਲ ਆ, ਤੇ ਉਹ ਵੀ ਤੁਹਾਨੂੰ ਆਪਾਂ ਦਿਖਾ ਦਿੰਦੇ ਆ ਪ੍ਰੋਪਰ ਬੱਚਾ ਜਿਹੜਾ ਹੈ ਹੈਗਾ ਹੋਵੇ ਨਾਲ
ਆਹ ਵੇਖੋ ਨੀਲੀ ਜੀ, ਇਹ ਵੀ ਆ ਗਿਆ, ਇਹਦੇ ਵਿਚਾਰੇ ਪੈਰਾਂ ਧੋਤੇ ਜੇ, ਨੀਲੀ ਜੀ ਕੱਟਾ ਹੁੰਦੇ ਜੇ।
ਜੀ। ਠੀਕ ਹੈ ਜੀ। ਚਾਰੇ ਪੈਰਾਂ ਦੇ ਜਵਾਬ ਬੜੇ ਆਰਾਮ ਨਾਲ ਤੁਹਾਨੂੰ ਦਿਸ ਜੂਗਾ। ਤੇ ਬਿਲਕੁਲ ਬੂਰਾ ਜਿਹੜਾ ਕੱਟਾ ਹੈ, ਆ ਵੇਖੋ। ਤੇ
ਪੰਜਾਂ ਛੇ ਮਹੀਨੇ ਦਾ ਹੋ ਚੁੱਕਾ ਹੈ। ਕੱਦ ਕੁੱਦ ਬਹੁਤ ਸੋਹਣਾ ਬਣਾਊਗਾ ਕੱਟਾ, ਵੇਖੋ ਕਿੱਡੀ ਹਾਈਟ ਦਾ, ਬਹੁਤ ਮਾਲੀ ਸੋਹਣਾ ਬਣੂਗਾ ਇਹ।
ਹਾਂ
ਬਾਕੀ ਮੀਣਾ ਬਣਨ ਦੇ ਅੰਦਾਜ਼ੇ ਆ ਇਹਦੇ ਵੀ ਠਾਹ ਨੂੰ ਸਿੰਗਲ ਜਾਣ ਡਿਆ ਆ, ਮੀਣਾ ਬਣੂਗਾ।
ਹਾਂ ਹਾਂ ਹਾਂ, ਸਹੀ ਹੈ, ਸਹੀ ਹੈ। ਆਹ ਵੇਖੋ ਬੂਰਾ ਕੱਟਾ ਦੋਸਤੋ, ਅੰਦਾਜ਼ਾ ਤੁਸੀਂ ਲਾ ਲਿਓ। ਵੀਰ ਕਹਿੰਦਾ ਘੁੱਲੇ ਬਾਈ ਛੇ ਕੁ ਮਹੀਨੇ ਦਾ ਸਮਾਂ ਹੋ ਗਿਆ, ਛੇ ਕੁ ਮਹੀਨੇ ਦਾ, ਪੰਜ ਛੇ ਮਹੀਨੇ ਦਾ ਜਿਹੜਾ ਸਮਾਂ ਹੋ ਗਿਆ ਮੱਝ ਸੂਈ ਨੂੰ।
ਹਾਂਜੀ ਹਾਂਜੀ, ਪੰਜ ਛੇ ਮਹੀਨੇ ਦਾ ਹੋ ਗਿਆ ਜੀ।
ਤੇ ਹੁਣ ਦੁੱਧ ਕਿੰਨੀ ਕੁ ਹੈਗੀ, ਡਿਟੇਲ ਕੀ ਹੈ ਜੀ?
ਹੁਣ ਭਾਜੀ ਦੁੱਧ ਦੇ ਥੱਲੇ ਜਿਹੜਾ ਮੌਕੇ ਤੇ ਤਿਆਰ ਹੈ ਨਾ ਸਾਢੇ ਚਾਰ ਕਿਲੋ ਜੇ ਪੰਜ ਕਿਲੋ ਦੇ ਵਿੱਚ ਵਿੱਚ ਦੁੱਧ ਆ। ਹਾਂ, ਜਿਹੜਾ ਮਰਜ਼ੀ ਆਣ ਕੇ ਦੋ ਟਾਈਮ ਚੋਲੇ।
ਅੱਛਾ ਜੀ,
ਅਸੀਂ ਹੁਣ ਇਹਨੂੰ ਪਹਾੜੇ ਦੇ ਵੀ ਚੋ ਲੈਂਦੇ ਤੇ ਕੱਟੇ ਦੇ ਵੀ ਚੋ ਲੈਂਦੇ, ਲੱਤ ਨਹੀਂ ਲਾਉਂਦੀ।
ਠੀਕ ਆ, ਸਾਢੇ ਚਾਰ ਤੋਂ ਪੰਜ ਕਿਲੋ ਦੇ ਦਰਮਿਆਨ
ਹਾਂ ਹਾਂ ਹਾਂ, ਸਾਢੇ ਚਾਰ ਕਿਲੋ ਨੈਟ ਦੁੱਧ ਤਿਆਰ ਆ, ਚਵਾ ਕੇ ਦੇਵਾਂਗੇ।
ਇੱਕ ਹੁਣ ਦੋਨੋਂ ਟਾਈਮ ਹੀ ਦੇ ਰਹੀ ਦੁੱਧ।
ਹਾਂ ਹਾਂ, ਦੋਵੇਂ ਟਾਈਮ ਅਸੀਂ ਦੋਵੇਂ ਟਾਈਮ ਜੋੜਨਾ ਆ। ਜਿੱਦਣ ਅਸੀਂ ਲੈ ਕੇ ਆਏ ਉਦੋਂ ਦੁੱਧ ਦਿੰਦੀ ਤਿੰਨ ਕਿਲੋ, ਤੇ ਉਦੋਂ ਅਸੀਂ ਦੋਵੇਂ ਟਾਈਮ ਕੀਤੀ ਆ, ਵੱਧ ਹੀ ਜਾਂਦੀ ਆ।
ਹਾਂਜੀ। ਤੇ ਅੱਗੇ ਬਣੀ ਫਿਰ ਟੀਕਾ ਟੋਕਾ ਨਹੀਂ?
ਬਣੀ ਇਹ ਹੈਗੀ ਆ, ਚੈੱਕ ਕਰਾਈ ਆ ਵੀ ਲਿਖੀ ਆ ਕਾਪੀ ਤੇ। ਇਹ ਮੈਂ ਨਹੀਂ ਹੈਗਾ ਲੱਦਣ, ਡੈਡੀ ਗਿਆ ਸੀ, ਉਹ ਹੁਣ ਆਉਣਗੇ ਡਿਊਟੀ ਤੋਂ ਤੇ ਉਹ ਦੱਸਣਗੇ।
ਅੱਛਾ ਜੀ, ਅੱਛਾ ਠੀਕ ਆ, ਮਤਲਬ ਬਣੀ ਆ, ਆਪਣੇ ਕੋਲ ਲਿਖਿਆ ਪਿਆ ਸਾਰਾ।
ਹਾਂ, ਬਣੀ ਆ ਬਣੀ ਆ, ਬਜ਼ੁਰਗ ਨੇ ਸਾਨੂੰ ਦੱਸਿਆ ਵੀ ਟੀਕਾ ਮੈਂ ਭਰਾਇਆ ਜੀ, ਇੱਕ ਸਵੇਰੇ ਭਰਾ ਦੇ, ਇੱਕ ਸ਼ਾਮੀ ਨੇ ਦੱਸਿਆ।
ਅੱਛਾ ਅੱਛਾ, ਮਤਲਬ ਹਜੇ ਫਿਰ ਕੋਈ ਚੈੱਕ ਪਾਸ ਦੇ ਵਿੱਚ ਅਜੇ ਆਉਂਦੀ ਨਹੀਂ ਹੈ ਨਾ ਜੀ?
ਨਹੀਂ, ਚੈੱਕ ਪਾਸ ਨਹੀਂ ਜੇ ਹੈਗੀ। ਹਾਂ, ਬਾਕੀ ਮੈਂ ਸੌ ਪਰਸੈਂਟ ਸੂਣ ਵਾਲੀ ਨਿਕਲੂਗੀ, ਲੱਛਣ ਦੀਦੇ ਆ।
ਠੀਕ ਠੀਕ
ਜਿਹੜੀ ਹੈਗੀ ਆਪਾਂ ਗੱਭਣ ਦੱਸਾਂਗੇ, ਜਿਹੜੀ ਨਹੀਂ ਹੈਗੀ ਉਹ ਨਹੀਂ ਆਪਾਂ ਦੱਸਦੇ।
ਠੀਕ ਆ।
ਹਾਂ,
ਇਹਦਾ ਘੁੱਲੇ ਵੀਰ ਇੱਕ ਮੁੱਲ ਕਿੰਨਾ ਕਰਦੇ ਪਏ ਹੁਣ?
ਮੁੱਲ ਵੀਰ ਜੀ ਇਹਦਾ ਜਾਇਜ਼ ਹੀ ਆ, ਉਹ ਵੀ ਹਿਸਾਬ ਲਾ ਲਓ ਹੁਣ, ਐਡਾ ਹਰਾ ਨਾਲ ਕੱਟਾ ਇਹਦਾ, ਜੋੜੀ ਰਲਣ ਡਈ ਆ ਤੇ ਮੈਂ ਜਿਹੜਾ ਕੱਟਾ ਹੋਇਆ ਤੁਹਾਨੂੰ ਪਤਾ।
ਅੱਛਾ ਜੀ, ਬਿਲਕੁਲ। ਹੂੰ
ਮੁੱਲ ਮੈਂ ਇਹਦਾ ਸੈਂਤੀ ਅਠੱਤੀ ਹਜ਼ਾਰ ਦੀ ਹੈਗੀ ਆ, ਆਪਾਂ ਤੇਤੀ ਹਜ਼ਾਰ ਦੀ ਦੇ ਦਾਂਗੇ।
ਜੀ। ਅੱਛਾ ਜੀ,
ਹਾਂ, ਪੰਜ ਸੌ ਰੁਪਏ ਵਿੱਚੋਂ ਛੋੜ ਕਰਾਂਗੇ, ਸਾਢੇ ਬੱਤੀ ਹਜ਼ਾਰ ਰੁਪਏ ਦੀ ਦੇਵਾਂਗੇ ਮੈਂ, niliravi ਦੀ, ਉਹ ਵੀ ਨੀਲੀ ਰਾਵੀ ਦੇ ਮਗਰ ਕੱਟਾ ਆ ਗਿਆ ਜੀ।
ਠੀਕ ਹੈ। ਮਤਲਬ ਕਿ ਬੱਤੀ ਸਾਢੇ ਬੱਤੀ ਦੀ ਹੋ ਗਈ ਫਿਰ।
ਹਾਂ, ਸਾਢੇ ਬੱਤੀ ਹਜ਼ਾਰ ਰੁਪਏ ਦੀ ਦੇਵਾਂਗੇ ਜੈਸਨ ਹੋਈ।
ਲਓ ਵੀ ਦੋਸਤੋ, ਨਾਲ ਹੀ ਕੱਟਾ ਹੈ ਤੇ ਨਾਲ ਹੀ ਬੂਰੀ ਜਿਹੜੀ ਮੱਝ ਮਿਲਣ ਜਾ ਰਹੀ ਹੈ ਤੁਹਾਨੂੰ। ਤੇ ਅੱਗੇ ਕਿਸਮਤ ਆ ਦੋਸਤੋ, ਵੀਰ ਨੇ ਕਿਹਾ ਵੀ ਏ ਆਈ ਹੋਈ ਆ, ਡਨ, ਸਾਰਾ ਕੁਝ ਲਿਖਿਆ ਕਾਪੀ ਦੇ ਉੱਪਰ ਜਿਹੜਾ ਨੋਟ ਕੀਤਾ ਪਿਆ।
ਉਹ ਆਪਾਂ ਜਿਹੜਾ ਵੀ ਵੀਰ ਖੜੂਗਾ ਉਹਨੂੰ ਦੱਸਾਂਗੇ।
ਤੇ ਜੀ ਜਿਹੜੇ ਵੀਰ ਨੇ ਖਾਸ ਤੌਰ ਤੇ ਲੈ ਕੇ ਜਾਣੀ ਆ, ਤੁਸੀਂ ਉਹ ਵੀ ਜਿਹੜੀ ਤਰੀਕ ਆ ਜ਼ਰੂਰ ਨੋਟ ਕਰ ਲਿਓ, ਲਿਖਤ ਵਿੱਚ ਜਿਹੜੀ ਲਿਖੀ ਪਈ ਆ। ਤੇ ਮੇਲ ਜਿਹੜਾ ਬੱਚਾ ਹੈਗਾ ਨਾਲ, ਮੀਡੀਅਮ ਹਾਈਟ ਆ ਦੋਸਤੋ। ਆਹ ਲਓ, ਸਾਢੇ ਚਾਰ ਤੋਂ ਪੰਜ ਲੀਟਰ ਜਿਹੜਾ ਦੁੱਧ ਦੋਸਤੋ ਦੋਨੋਂ ਟਾਈਮ ਤੇ ਜਿਹੜੀ ਮਿਲਦੀ ਆ। ਆਹ ਲਓ ਜੀ,
ਬਾਕੀ ਤੀਜਾ ਸੂਆ ਆ, ਥਣ ਭਾਂਡਾ ਵੇਖੋ ਕਿੱਡਾ ਸੋਹਣਾ।
ਲਓ ਵੀ ਮਿੱਤਰੋ, ਕਰ ਲਿਓ ਨੋਟ, ਰੇਟ ਵੀ ਵੀਰ ਦੇ ਬਿਲਕੁਲ ਜਾਇਜ਼ ਜੇ ਆ। ਪਸ਼ੂ ਦੋਸਤੋ ਜਿਵੇਂ ਦਾ ਤੁਸੀਂ ਜਿੰਨੇ ਕੁ ਹਿਸਾਬ ਕਿਤਾਬ ਨਾਲ ਖਰੀਦੋਗੇ ਉਸ ਭਾਅ ਦੇ ਰੇਟ ਹੁੰਦੇ ਆ ਤਕਰੀਬਨ। ਬਾਕੀ ਇਸ ਘਰੋਂ ਤੁਹਾਨੂੰ ਜਿਹੜੇ ਜੈਨੂਅਨ ਰੇਟ ਦੋਸਤੋ ਪਹਿਲਾਂ ਵੀ ਵੇਖਣ ਦੇ ਵਿੱਚ ਮਿਲਦੇ ਰਹੇ ਨੇ, ਤੇ ਇਸ ਵਾਰ ਵੀ ਵੀਰ ਘੁੱਲੇ ਦੇ ਕੋਲ ਜਿਹੜੇ ਐਨੀਮਲ ਨੇ ਤਕਰੀਬਨ ਜਿੰਨੇ ਜਿੰਨੇ ਵਾਲੇ ਵੀ ਐਨੀਮਲ ਹੈਗੇ ਮਿਲਕ ਦੇ ਹਿਸਾਬ ਨਾਲ ਦੋਸਤੋ ਉਸ ਹਿਸਾਬ ਨਾਲ ਜਿਹੜੇ ਰੇਟ ਆ। ਤੇ ਤਕਰੀਬਨ ਘੁੱਲੇ ਵੀਰ ਦੇ ਜਿਹੜੇ ਸੰਪਰਕ ਨੰਬਰ ਨੇ ਉਹ ਆਪਾਂ ਪੁੱਛ ਲੈਂਦੇ ਆ। ਤੇ ਘੁੱਲੇ ਵੀਰੇ ਮੋਬਾਈਲ ਨੰਬਰ ਦੱਸੋ ਜੀ।
ਮੋਬਾਈਲ ਨੰਬਰ ਹੈਗਾ ਵੀਰ ਜੀ ਆਪਣਾ ਅਠਾਸੀ ਸੱਤ ਇੱਕੀ ਤੇ ਬਿਆਸੀ ਜ਼ੀਰੋ ਚੌਦਾਂ। ਇਹ ਤੇ ਕਾਲ ਹੁੰਦੀ ਹੈ ਤੇ ਇਹ ਤੇ WhatsApp ਚੱਲਦਾ ਜੀ।
ਠੀਕ ਠੀਕ ਆ।
ਹਾਂਜੀ ਹਾਂਜੀ
ਤੇ ਬਾਕੀ ਘੁੱਲੇ ਵੀਰ ਤਸੱਲੀ ਮਾਲ ਦੀ ਪੂਰੀ ਆ ਹਨਾ, ਮਤਲਬ ਕਿ ਚਵਾਈਆਂ ਚਵੂਈਆਂ ਵੱਲੋਂ ਕਿਸੇ ਵੀਰ ਭਰਾ ਨੂੰ।
ਹਾਂਜੀ ਹਾਂਜੀ ਓਕੇ ਆ ਵੀਰ ਜੀ। ਬਾਕੀ ਅਸੀਂ ਆਨੇ ਆ ਵੀ ਉਹ ਵੀ ਸਾਡੀਆਂ ਘਰ ਦੀਆਂ ਨਹੀਂ ਆ ਮੱਝਾਂ, ਅਸੀਂ ਲੈ ਕੇ ਆਏ ਆ। ਕੋਈ ਵੀ ਵੀਰ ਆਵੇ ਤਸੱਲੀ ਕਰਕੇ ਖੜੇ, ਮੁੜ ਕੇ ਕੱਲ ਨੂੰ ਕੋਈ ਲਾਮਾ ਨਹੀਂ ਆਉਂਦਾ।
ਹਾਂਜੀ, ਬਿਲਕੁਲ
ਹਾਂ, ਬਾਕੀ ਜਿੱਥੋਂ ਮਰਜ਼ੀ ਕੋਈ ਵੀ ਲਵੇ ਵੀਰ ਭਰਾ, ਕਿ ਮੁੜ ਕੇ ਜੀ ਵਪਾਰੀ ਨੂੰ ਬੁਰੇ ਬਣਾਉਣਾ ਆ, ਪਹਿਲਾਂ ਤਸੱਲੀ ਕਰਿਆ ਕਰਨਾ।
ਬਿਲ ਬਿਲਕੁਲ
ਕੋਈ ਵੀ ਵੀਰ ਭਰਾ ਨੇ ਪੈਸੇ ਲਾਉਣੇ ਆ ਕੇ ਤਸੱਲੀ ਕਰਨ।
ਬਿਲਕੁਲ।
ਖੇਚਲ ਹੀ ਆ, ਚਲੋ ਆਣ ਕੇ ਕਰਨੀ ਚਾਹੀਦੀ ਆ, ਮੁੜ ਕੇ ਜਿਹੜਾ ਲਾਮਾ ਦੇਣਾ ਮਾੜਾ ਹੁੰਦਾ ਹਰ ਇੱਕ ਨੂੰ।
ਜੀ ਜੀ
ਕਿਉਂ ਮੁੜ ਕੇ ਜੋ ਆਖਣਾ ਭੈਣ ਭਰਾ ਵਪਾਰੀ ਮਾੜੇ ਆ।
ਮਾੜੇ।
ਪਹਿਲਾਂ ਤਸੱਲੀ ਕੀਤੀ ਹੋਵੇ ਤਾਂ ਉਹਦੇ ਨਾਲ ਰੀਸ ਨਹੀਂ।
ਸਹੀ ਹੈ।
ਹੁਣ ਅਸੀਂ ਮਾਲ ਇੱਕ ਲੈ ਆਉਨੇ ਆ, ਆਪਣੇ ਤਸੱਲੀ ਕੀਤੀ, ਸਾਡੇ ਘਰ ਮਾੜਾ ਪੈ ਜੇ ਚੰਗਾ ਪੈ ਜੇ, ਅਸੀਂ ਲਾਮਾ ਨਹੀਂ ਦੇਣਾ ਕਿਸੇ ਨੂੰ।
ਬਿਲਕੁਲ।
ਹਾਂ, ਪਹਿਲਾਂ ਆਪਣੀ ਜੋ ਵੀ ਅਸੀਂ ਅੱਖਾਂ ਨਾਲ ਵੇਖ ਲਿਆ, ਭਾਵੇਂ ਵੀਡੀਓ ਤੇ ਲਈਏ ਭਾਵੇਂ ਅਸੀਂ ਅੱਖੀ ਵੇਖ ਕੇ ਲਈਏ, ਅਸੀਂ ਲਾਮਾ ਨਹੀਂ ਕਿਸੇ ਨੂੰ ਦਿੱਤਾ।
ਬਿਲਕੁਲ।
ਤਸੱਲੀ ਕਰੋ ਸਾਰੇ ਵੀਰ ਭਰਾ ਨੂੰ ਆਪੋ ਆਪਣੀ।
ਬਿਲਕੁਲ ਜੀ।
ਹਾਂ।
ਸੋ ਦੋਸਤੋ, ਇਹ ਸਨ ਵੀਰ ਘੁੱਲਾ ਜੀ, ਪਿੰਡ ਵੱਡਾ ਐਮਾ ਦੋਸਤੋ, ਤਹਿਸੀਲ ਝਬਾਲ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ। ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਸੋ ਮੱਝਾਂ ਤੁਹਾਨੂੰ ਕਿਹੋ ਜਿਹੀਆਂ ਲੱਗੀਆਂ ਦੋਸਤੋ ਵੀਰ ਦੇ ਕੋਲੋਂ, ਤੇ ਭਾਅ ਵੀ ਜਿਹੜੇ ਜੇਕਰ ਆਪਾਂ ਦੇਖੀਏ ਤੇ ਬਿਲਕੁਲ ਜਾਇਜ਼ ਜਿਹੇ ਭਾਅ ਨੇ। ਜੇਕਰ ਤੋਕੜਾਂ ਦੇ ਹਿਸਾਬ ਨਾਲ ਦੇਖੀਏ ਤਾਂ ਵੀ ਰੇਟ ਜੈ- ਜਿਹੜੇ ਜਾਇਜ਼ ਹੈਗੇ, ਜੈਨੂਅਨ ਰੇਟ ਨੇ। ਤੇ ਇੱਕ ਤੁਹਾਨੂੰ ਸੱਜਰ ਆਪਾਂ ਜਿਹੜੀ ਦੋਸਤੋ ਪਹਿਲੇ ਨੰਬਰ ਤੇ ਮੱਝ ਦਿਖਾਈ ਆ, ਤੇ ਚੌਦਾਂ ਕਿਲੋ ਦੀ ਜਿਹੜੀ ਮਿਲਕਿੰਗ ਦੋਸਤੋ ਇਸ ਦੀ ਹੈਗੀ ਆ। ਸੋ ਤੁਸੀਂ ਮੌਕੇ ਤੇ ਘਰ ਵਿਜ਼ਿਟ ਕਰਕੇ ਤਸੱਲੀ ਕਰ ਲਿਓ, ਤਸੱਲੀ ਤੋਂ ਬਾਅਦ ਜਿਹੜਾ ਤੁਸੀਂ ਸੌਦਾ ਕਰ ਸਕਦੇ ਜੇ। ਤੇ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।